ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਹਨ, ਮੇਰੇ ਦਾਤਾ ਸੱਚਾ ਪਾਤਸ਼ਾਹ ਜੀ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾ ਚ ਰੱਖੀਂ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਜਿਹੜੀਆਂ ਮੇਰੇ ਮਾਲਕ ਜ਼ਰੂਰ ਪੂਰੀਆਂ ਕਰੀਂ। ਲਓ ਜੀ, ਗੱਲ ਇਦਾਂ, ਲੈ ਮੈਨੂੰ ਫੜਾ ਦੇ। ਆ ਲਓ ਬੱਚੇ। ਵੀ ਸਾਡੇ ਬਹੁਤ ਹੀ ਪਿਆਰੇ ਜਿਹੇ ਸਬਸਕ੍ਰਾਈਬਰ, ਸਾਡੀ ਇੱਕ ਫੈਮਿਲੀ, ਪਿੱਛੇ ਜੇ ਤੁਹਾਨੂੰ ਦਿਖਾਇਆ ਸੀ ਵੀ ਸਾਡੇ ਘਰੇ ਵੀ ਆਏ ਸੀਗੇ। ਉਸ ਤੋਂ ਬਾਅਦ ਵਿੱਚ ਵਿੱਕੀ ਉਹਨਾਂ ਦੇ ਮਤਲਬ ਫੈਮਿਲੀ ਦੇ ਜੋ ਫੰਕਸ਼ਨ ਸੀਗਾ, ਮਕਾਨ ਦੀ ਉਹ ਕੀਤਾ ਸੀਗਾ ਉਦਘਾਟਨ, ਉੱਥੇ ਵੀ ਗਏ ਸੀ, ਉਹ ਵੀਡੀਓ ਤੁਸੀਂ ਦੇਖੀ ਹੋਣੀ ਨਾ। ਫਿਰ ਮੇਰੇ ਨਾਲ ਵਾਅਦਾ ਕਰ ਗਏ ਸੀਗੇ ਇਹ ਵੀ ਤੁਹਾਡੇ ਕੋਲ ਰਾਤ ਲਾਉਣ ਆਉਂਗੇ ਸੀ ਜ਼ਰੂਰ। ਤੇ ਉਹ ਵਾਅਦਾ ਵੂਦਾ ਤਾਂ ਹਵਾ ਹਵਾ 'ਚ ਉੜ ਗਿਆ ਕਿਧਰੇ।
ਟਾਈਮ ਥੋੜਾ।
ਪਰ ਜਦੋਂ ਗੱਲ ਸੁਣੋ ਜੀ, ਉਹ ਜਦੋਂ ਇਹ ਆਏ ਸੀ, ਮੈਨੂੰ ਇੰਨਾ ਕੁ ਮਤਲਬ ਕਹਿ ਕੇ ਗਏ ਸੀ ਵੀ ਬਸ ਸਾਡਾ ਮਕਾਨ ਦਾ ਕੰਮ ਜਿਹਾ ਜਦੋਂ ਹੋ ਗਿਆ, ਉਹ ਤੋਂ ਬਾਅਦ ਅਸੀਂ ਫਰੀ ਹੈ, ਵੀ ਤੁਸੀਂ ਟਿਕਟਾਂ ਦੇਖ ਲਓ, ਆਪਾਂ ਹਜ਼ੂਰ ਸਾਹਿਬ ਨੂੰ ਚੱਲਾਂਗੇ, ਉੱਧਰ ਨੂੰ ਚੱਲਾਂਗੇ ਵੀ। ਪਰ ਮੈਂ ਕਿਹਾ ਵੀ ਬਹੁਤ, ਇਹਦਾ ਮਤਲਬ ਬਹੁਤ ਜ਼ਿਆਦਾ ਟਾਈਮ ਹੈ ਜਿਹੜਾ 7-8 ਦਿਨ ਸਾਡੇ ਕੋਲ ਹਜ਼ੂਰ ਸਾਹਿਬ ਜਾਣ ਨੂੰ ਵੀ ਤਿਆਰ ਹੋ ਗਏ। ਪਰ ਮੈਨੂੰ ਇੰਨਾ ਆਈਡੀਆ ਹੈਗਾ ਹੈ, 99% ਮੈਂ ਸ਼ੋਰ ਆ ਇਸ ਗੱਲ ਨੂੰ, ਜਿਹੜੀ ਮੈਂ ਕਹਿਣ ਲੱਗਾ ਵੀ ਜਿੰਨੇ ਵੀ ਫੋਰਨਰ ਆਉਂਦੇ ਆ, ਉਹਨਾਂ ਦਾ ਇੱਕ ਇੱਕ ਮਿੰਟ ਇੱਥੇ ਆ ਕੇ ਕੀਮਤੀ ਹੁੰਦਾ। ਪਰ ਇਹਨਾਂ ਨੇ ਮੇਰਾ ਬੜਾ ਦਿਲ ਖੁਸ਼ ਕੀਤਾ ਸੀ, ਪਰ ਫਿਰ ਦੁਬਾਰੇ ਉਹੀ ਮਾਯੂਸ ਜਿਹਾ ਹੋ ਗਿਆ। ਚਲੋ ਇੱਕ ਗੱਲ ਹੈ, ਹਾਜ਼ਰੀ ਲਵਾਉਣ ਆ ਗਏ ਮੇਰੇ ਭਾਜੀ ਨਿਰਮਲ ਭਾਜੀ। ਤੇ ਬਾਕੀ ਇਹਨਾਂ ਦੀ ਵੀਡੀਓ ਦੇਖ ਕੇ ਫੋਰਨ ਤੋਂ ਵੀ ਮੈਨੂੰ ਦੋ ਤਿੰਨ ਜਣੇ ਦੇ ਫੋਨ ਆਏ ਆ ਵੀ ਅਸੀਂ ਜਾਣਦੇ ਆ ਉਹਨਾਂ ਨੂੰ, ਜਾਂ ਸਾਡੇ ਨੇੜੇ ਹੈ, ਨੇੜੇ ਤੋਂ ਨੇ, ਵੀ ਫਲਾਣੀ ਜਗ੍ਹਾ ਰਹਿੰਦੇ ਨੇ ਉਹ, ਕੋਈ ਕਹਿੰਦਾ ਸਾਤੇ 100 ਕਿਲੋਮੀਟਰ ਦੂਰ ਹੈ। ਤੇ ਬਾਕੀ ਉਹ ਵੀ ਚਲੋ ਬਾਕੀ ਫੇਰ ਗੱਲ ਸ਼ੇਅਰ ਕਰਾਂਗੇ, ਪਰ ਭਾਜੀ ਨੂੰ ਮਿਲਾਉਂਦੇ ਆ, ਪਰ ਇਹਨਾਂ ਨੂੰ ਪੁੱਛੀਏ, ਜਾਣੀਏ ਵੀ ਜਿਹੜੀ ਮੇਰੇ ਰਾਤ ਲਾਉਣੀ ਸੀ, ਮੈਂ ਸੁਪਨੇ ਦੇਖੀ ਬੈਠਾ ਸੀ ਵੀ ਐਦਾਂ ਮੈਂ ਆਪਣੇ ਹੱਥਾਂ ਨਾਲ ਆਹ ਚੀਜ਼ ਬਣਾ ਕੇ ਖਿਲਾਊਂਗਾ ਜਾਂ ਐਂ ਕਰੂੰਗਾ ਸੇਵਾ, ਉਹ ਮੇਰੀ ਸੇਵਾ ਕਿੱਥੇ ਗਈ? ਉਹ ਸੇਵਾ ਦਾ ਜਿਹੜਾ ਮੈਨੂੰ ਫਲ ਮਿਲਣਾ ਸੀਗਾ, ਉਹ ਕਿੱਥੇ ਗਿਆ? ਬੁਲਾਓ, ਸਤਿ ਸ੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਰੇ ਖੁਸ਼ ਰਹੋ।
ਹੁਣ ਸੇਵਾ ਦੱਸੋ ਕਿੱਥੇ ਗਈ ਮੇਰੀ ਉਹ?
ਸੇਵਾ ਤਾਂ ਏਦਾਂ ਹੈ, ਟਾਈਮ ਦੀ ਥੋੜੀ ਸ਼ਾਰਟੇਜ ਹੋ ਗਈ।
ਕਿਵੇਂ ਹੋ ਗਈ? ਉਦਣ ਵਾਲੀ ਗੱਲ, ਉਦਣ ਵਾਲੀ ਜ਼ਬਾਨ ਵੀ ਆਈ ਉਹੀ ਜੀ ਮੈਂ ਕਿ
ਜ਼ਬਾਨ ਤਾਂ ਉਹੀ ਹੈ, ਮੈਂ ਇਸ ਗੱਲ ਤੇ ਮਾਫੀ ਮੰਗਦਾ।
ਅੱਛਾ, ਹਾਂ, ਬਸ ਸਾਰਾ ਇਹ ਤੁਸੀਂ ਤਾਂ ਚਲੋ ਪੰਜਾਬੀ ਚ ਕਹਿ ਤਾ ਮਾਫੀ ਮੰਗਿਆ, ਕਹਿੰਦੇ ਅੰਗਰੇਜ਼ੀ ਇੱਕ ਸੌਰੀ ਸ਼ਬਦ ਬਣਾ ਕੇ ਸਾਰਾ ਕੁਝ ਲਿਪਟ ਜਾਂਦਾ ਵਿੱਚ।
ਸੌਰੀ ਤਾਂ ਹੁਣ ਅੰਗਰੇਜ਼ਾਂ ਦੀ ਹੈ, ਹੁਣ ਅਸੀਂ ਤਾਂ ਪੰਜਾਬੀ ਆ, ਇੱਥੇ ਪੰਜਾਬ 'ਚ ਪੰਜਾਬੀ ਬੋਲਣੀ ਆ।
ਉਹੀ ਗੱਲ ਕਹਿੰਦਾ ਮੈਂ।
ਸੌਰੀ ਉਹ ਤਾਂ ਸ਼ਾਰਟਕਟ ਕਰ ਲਿਆ ਵੀ ਸ਼ਾਇਦ ਸੌਰੀ ਕਹਿੰਦੇ, ਉਹ ਕੰਮ ਨਿਬੜ ਗਿਆ।
ਹੁਣ ਸੌਰੀ ਦਾ ਸਾਰਾ ਕੁਝ ਨਿਬੜ ਗਿਆ।
ਨਿਬੜ ਗਿਆ।
ਹਾਂ, ਨਹੀਂ, ਇੱਕ ਕਹਿਣਾ ਜੀ, ਮੈਨੂੰ
ਜਿਹੜੀ ਆਖਰ ਹੈ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਮਾਫ ਕੀਤਾ ਜਾਵੇ।
ਵੀ ਮੈਨੂੰ ਮਾਫ ਕੀਤਾ ਜਾਵੇ। ਵੀ ਪਰ ਮੈਨੂੰ ਇਹ ਵੀ ਕਹਿ ਲਓ ਨਾ, ਗੱਲ ਮੈਨੂੰ ਕਮਿਟਮੈਂਟ ਕਰ ਦਿਓ ਵੀ ਨੈਕਸਟ ਟਾਈਮ ਜਦੋਂ ਆਉਂਗੇ, ਡਬਲ ਹੋਊਗਾ ਕੰਮ, ਵੀ ਮੈਂ ਇੱਕ ਰਾਤ ਦੀ ਜਗ੍ਹਾ ਦੋ ਰਾਤ ਲਾ ਕੇ
ਨੈਕਸਟ ਟਾਈਮ ਦੋ ਰਾਤ ਲਾ ਕੇ ਜਾਊਂਗਾ, ਪੱਕਾ ਵਾਅਦਾ ਹੈ।
ਹਾਂ, ਪੱਕੇ ਆ।
ਪੱਕਾ ਜੀ, ਪੱਕਾ। ਫਿਰ ਅਗਲੀ ਵਾਰ ਜਿਹੜਾ ਅਸੀਂ ਹੁਣ ਸ਼ਾਰਟਕਟ ਟਾਈਮ ਦੇ ਵਿੱਚ ਗਏ ਆ ਅਨੰਦਪੁਰ ਸਾਹਿਬ, ਇੱਧਰ ਏਰੀਆ, ਫਿਰ ਇੱਥੋਂ ਹੀ ਖੁੱਲ੍ਹ ਕੇ ਜਾਵਾਂਗੇ।
ਖੁੱਲ੍ਹ ਕੇ ਜਾਣਾ ਸੀ, ਬਿਲਕੁਲ।
ਪਤਾ ਵੀ ਇੱਥੇ ਲਾਗੇ ਰਹਿਣਾ।
ਬਿਲਕੁਲ।
ਲਾਗੇ ਚੱਲ ਜਾਣਾ।
ਤੇ ਤੁਹਾਨੂੰ ਸ਼ਾਇਦ ਅਨੰਦਪੁਰ ਸਾਹਿਬ ਵੀ ਗੇੜਾ ਮਾਰਿਆ ਹੈ ਤੇ
ਰਾਤੀ ਗਏ।
ਅਸੀਂ ਵੀਰ ਜੀ ਘੰਟੇ ਵਿੱਚ ਸਾਰੇ ਕਿਤੇ ਜਾ ਆਏ।
ਤੁਹਾਡੇ ਮੈਂ ਦੇਖਿਆ, ਸਟੇਟਸ ਦੇਖਿਆ, ਵੀ ਜਾ ਆਏ ਹੋ।
ਹਾਂਜੀ,
ਰਾਤ ਗਏ ਸੀ।
ਤੇ ਅਨੰਦਪੁਰ ਸਾਹਿਬ ਕਿਹੜੇ ਕਿਹੜੇ ਗੁਰੂ ਘਰ ਚ ਘੁੰਮ ਕੇ ਆਏ?
ਗੁਰੂ
ਮੇਨ ਘਰ ਹੋਈ ਬਸ ਕੇਸ।
ਬਸ ਮੇਨ ਤੇ ਜੀ ਨਾ। ਤੇ ਜੇ ਤੁਹਾਨੂੰ ਮੈਂ ਲੈ ਕੇ ਜਾਂਦਾ, ਤਾਂ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਕਿਆ ਹੈ।
ਇੱਕ ਆਪਣਾ ਅਨੰਦਪੁਰ ਸਾਹਿਬ ਜਾ ਕੇ ਆਏ ਬਾਬਾ ਗੁਰਦਿੱਤਾ ਜੀ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਇਹ ਬਾਬਾ ਗੁਰਦਿੱਤਾ ਜੀ ਅਨੰਦਪੁਰ ਸਾਹਿਬ ਨਹੀਂ ਹੈਗੇ ਜੀ।
ਨਾ, ਉਰਲੇ ਆਉਣ ਲੱਗੇ, ਆਉਣ ਲੱਗੇ।
ਮੈਂ ਅਨੰਦਪੁਰ ਸਾਹਿਬ ਦੀ ਕਰ ਰਿਹਾ ਗੱਲ ਆ।
ਹਾਂਜੀ,
ਫਿਰ ਕੀਰਤਪੁਰ ਸਾਹਿਬ ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਣ ਜੀ, ਹੈ ਨਾ, ਹਾਂਜੀ, ਸ੍ਰੀ ਚੰਦ ਜੀ ਦੇ, ਹਾਂਜੀ। ਉੱਥੇ ਕਈ ਸਥਾਨ ਹੈਗੇ।
ਭੱਜੇ ਭੱਜੇ ਹਾਜ਼ਰੀ ਲਵਾਇਆ ਹੈ।
ਭੱਜੇ ਭੱਜੇ ਵਾਲਾ ਕੰਮ ਹੈ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਡੀ ਭੈਣ ਹੈ, ਹਾਂ, ਹਾਂ।
ਬਾਬਾ ਜੀ ਨੇ ਮਨਜ਼ੂਰ ਕਰ ਲਿਆ ਨੇ ਵੀ ਤੁਸੀਂ ਆਓ।
ਤੁਹਾਨੂੰ ਕਿਵੇਂ ਪਤਾ ਲੱਗ ਗਿਆ?
ਹੈਂ? ਉਹ ਮਨਜ਼ੂਰ ਪਤਾ ਇੱਦਾਂ ਲੱਗਿਆ।
ਹਾਂ, ਵੀ ਮਨਜ਼ੂਰ ਕਰ ਲਿਆ ਉਹਨਾਂ ਨੇ।
ਮਨਜ਼ੂਰ ਕਰ ਲਿਆ। ਉਹ ਤਾਂ ਹੋ ਗਿਆ ਮਨਜ਼ੂਰ। ਹੁਣ ਜਿਹੜੇ ਜਿਹੜੇ ਗੁਰਦੁਆਰੇ ਸੀ, ਆਪਾਂ ਕਿਹਾ ਵੀ ਸ਼ਾਰਟਕਟ ਹੈ, ਚੱਲੀਏ, ਲੰਘ ਚੱਲੀਏ ਕਿ ਨਾ ਲੰਘ ਚੱਲੀਏ, ਫਿਰ ਆਪਾਂ ਮੋੜੀ ਗੱਡੀ ਨਹੀਂ
ਆ ਜਾ ਭੈਣ, ਬਹਿ ਜਾ।
ਮੋੜੀ ਗੱਡੀ ਕੀਰਤਪੁਰ ਸਾਹਿਬ ਹਾਂ।
ਵੀ ਮੱਥਾ ਟੇਕ ਕੇ ਜਾਣਾ।
ਅੱਛਾ, ਅੱਛਾ।
ਇਹਦਾ ਮਤਲਬ ਇਹ ਬਾਬਾ ਜੀ ਖੁਸ਼ ਨੇ।
ਖੁਸ਼ ਨੇ।
ਅੱਛਾ।
ਵੀ ਆ ਗਏ ਬੰਦੇ।
ਫਿਰ ਜਦ ਟਾਈਮ ਹੁੰਦਾ, ਜਦ ਅਸੀਂ ਘਰੋਂ ਚੱਲ ਪੈਂਦੇ ਆ ਦੀਦੀ।
ਹੁਣ ਆਪਾਂ ਹਜ਼ੂਰ ਸਾਹਿਬ ਉੱਥੇ ਦਾ,
ਉੱਥੇ ਜਾਇਓ, ਉੱਥੇ ਜਾਇਓ।
ਵਧੀਆ ਜੀ, ਵਧੀਆ।
ਕਿੱਥੇ ਕਹਿੰਦੇ? ਹਜ਼ੂਰ ਸਾਹਿਬ ਆ?
ਹਾਂਜੀ।
ਫਿਰ ਆਪਾਂ ਮਹੀਨੇ
ਉਹ ਹਾਲੇ ਮੇਰੇ ਖਿਆਲ ਬਾਬਾ ਜੀ ਨੇ ਸਾਡੀ ਕੋਈ ਹਾਜ਼ਰੀ ਲਾਈ ਹੋਈ।
ਹਾਂ, ਬਸ ਆਹ ਲਾਸਟ ਵਾਲਾ ਸਵਾਲ ਹੁੰਦਾ ਵੀ ਬਾਬਾ ਜੀ ਹਾਲੇ ਬੁਲਾ ਨਹੀਂ ਰਹੇ ਹੈਗੇ, ਤਾਂ ਕਰਕੇ ਨਹੀਂ ਜਾ ਹੋਣਾ।
ਹੁਣ ਇਹੀ ਕਹਿ ਸਕਦੇ ਆਪਾਂ। ਇੱਕ ਤੁਸੀਂ ਆ ਪਾਣੀ ਦਾ ਰੌਲਾ ਜਿਹਾ ਪਾ ਲਿਆ, ਪਾਣੀ ਬਹੁਤ।
ਪਹਿਲਾਂ
ਤੇ ਹਜ਼ੂਰ ਸਾਹਿਬ ਕਿੱਥੇ ਪਾਣੀ ਹੈ?
ਹਾਲੇ ਤਾਂ ਕਹਿੰਦੇ ਉੱਥੇ ਵੀ ਪਾਣੀ ਬਹੁਤ ਆ ਹਜ਼ੂਰ ਸਾਹਿਬ ਵੀ।
ਇੱਥੇ ਕਾਹਨੂੰ ਆ ਜੀ, ਓਹੋ।
ਕਈ
ਉੱਥੇ ਦਾ ਪਾਣੀ ਬੜੀ ਮੁਸ਼ਕਲ ਨਾਲ ਮਿਲਦਾ, ਮੁੱਲ ਪਾਣੀ ਮਿਲਦਾ ਉੱਥੇ।
ਆਪਾਂ ਟਿੱਬੀ ਸਾਹਿਬ ਵੀ ਜਾਇਆ ਕਹਿੰਦੇ, ਉੱਥੇ ਹੀ ਪਾਣੀ, ਅਸੀਂ ਉੱਥੇ
ਉਹ ਵੀ ਮੇਰੇ ਕੋਲ ਤੁਸੀਂ ਵਾਅਦਾ ਕੀਤਾ ਵਾ ਸੀ ਵੀ ਸਾਨੂੰ ਟਿੱਬੀ ਸਾਹਿਬ ਘੁਮਾ ਕੇ ਲੈ ਕੇ ਆਇਓ।
ਹਾਂਜੀ ਵੀਰ ਜੀ।
ਉਹ ਮੇਰੇ ਸਾਰੇ ਵਾਅਦੇ ਤੋੜਤੇ ਜੀ ਇਹਨਾਂ ਨੇ। ਮੇਰੇ ਨਾਲ ਵਾਅਦੇ ਟੁੱਟ ਗਏ।
ਹੁਣ ਤਾਂ
ਐਨੇ ਵਾਅਦੇ ਤਾਂ ਦੁਸ਼ਮਣ ਨਹੀਂ ਤੋੜਦਾ ਜਿੰਨੇ ਤੁਸੀਂ ਤੋੜਤੇ। ਮੈਨੂੰ ਤਾਂ ਆਈ ਸਮਝ ਲੱਗਦੀ ਹੈਗੀ।
ਫਿਰ ਆਏ ਨਾ, ਆਪਣੇ ਤੋੜਦੇ ਹੁੰਦੇ, ਬਗਾਨੇ ਨਹੀਂ ਤੋੜਦੇ ਹੁੰਦੇ।
ਵਾਅਦੇ ਬਣੇ ਹੀ ਤਾਂ ਐ, ਫਿਲਮਾਂ 'ਚ ਕਹਿੰਦੇ ਹੁੰਦੇ ਟੁੱਟਣ ਵਾਸਤੇ। ਐਂ ਕਹੋ।
ਅਗਲੀ ਵਾਰੀ ਹੁਣ ਆਪਾਂ ਪਹਿਲਾਂ ਟਿਕਟਾਂ ਕਰਾਵਾਂਗੇ ਹਜ਼ੂਰ ਸਾਹਿਬ ਦੀਆਂ।
ਅੱਛਾ।
ਫਿਰ ਆਪਾਂ ਇਕੱਠੇ ਚੱਲਾਂਗੇ।
ਚਲੋ, ਇਹ ਵੀ ਗੱਲ ਠੀਕ ਹੈ। ਤੇ ਹਰਮੰਦਰ ਸਾਹਿਬ ਜਾ ਕੇ ਆਏ, ਉਹ ਵੀ ਤੁਸੀਂ ਨੱਠ ਭੱਜ 'ਚ ਜਾ ਕੇ ਆਏ ਹੋ?
ਨਹੀਂ, ਉਹ ਅਸੀਂ
ਨਹੀਂ, ਰਾਤ ਰਹਿ ਕੇ ਆਏ।
ਉੱਥੇ ਰਾਤ ਵੀ ਰਹਿ ਕੇ ਆਏ ਆ। ਮੈਂ ਤੁਹਾਨੂੰ ਲੈ ਕੇ ਜਾਂਦਾ, ਤੁਹਾਨੂੰ ਇਹ ਹੀ ਜਗ੍ਹਾ ਘੁਮਾਉਂਦਾ, ਉੱਥੇ ਤੁਹਾਨੂੰ ਪਤਾ ਲੱਗਦਾ ਵੀ ਇੱਥੇ ਕੀ ਨੇ, ਉੱਥੇ ਜਨਮ ਵੀ ਹੋਏ ਹੋਣੇ ਗੁਰੂ ਸਾਹਿਬਾਨ ਦੇ, ਉਹਨਾਂ ਦੇ ਘਰ ਵੀ ਪੁਰਾਣੇ ਅੰਦਰ ਹੈਗੇ, ਅੰਦਰ ਜਾ ਕੇ। ਅੱਛਾ। ਵੀ ਜਿੱਥੇ ਆਮ ਲੋਕ ਜਾਂਦੇ ਨਹੀਂ, ਲੋਕ ਜਾਂਦੇ ਦਰਬਾਰ ਸਾਹਿਬ ਮੱਥਾ ਟੇਕਦੇ ਆ, ਜਾਂ ਉੱਥੇ ਬਾਬਾ, ਮਤਲਬ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕਦੇ ਜ਼ਿਆਦਾਤਰ, ਬੁੰਗਾ ਸਾਹਿਬ ਦੇ, ਹਾਂ, ਬਸ ਬੁੰਗਾ ਸਾਹਿਬ, ਬਾਬਾ ਅਟੱਲ ਜੀ ਦੇ।
ਬਾਬਾ ਅਟੱਲ
ਇਹ ਦੋ ਤਿੰਨ ਕੁ ਜਗ੍ਹਾ ਜਾਂਦੇ ਆ, ਪਰ ਜਦੋਂ ਉੱਥੇ ਜਾਂਦੇ ਵੀ ਇਹੀ ਥੋੜ੍ਹਾ ਵੀ ਘੁੰਮਣਾ ਫਿਰਨਾ ਹੀ ਹੈ, ਜਾ ਕੇ ਰੈਸਟ ਹੀ ਕਰਨੀ ਹੈ।
ਹਾਂਜੀ, ਹਾਂਜੀ।
ਰੈਸਟ ਤਾਂ ਸਾਰੀ ਉਮਰ ਕਰਦੇ ਨੂੰ ਨਿਕਲ ਜਾਂਦੀ ਹੈ। ਰਾਤ ਨੂੰ 10-10, 11-11 ਵਜੇ ਤੱਕ ਵੀ ਗੁਰੂ ਸਾਹਿਬ ਕੋਲ ਗੁਰਦੁਆਰੇ ਖੁੱਲ੍ਹੇ ਹੁੰਦੇ, ਕੋਈ ਦੇਖਣ ਵਾਲੇ ਸਥਾਨ ਹੈ। ਜਲਿਆਂ ਵਾਲੇ ਬਾਗ 'ਚ ਘੁੰਮੇ ਤੇ ਮੁਸ਼ਕਲ ਹੈ।
ਜਲਿਆਂ ਵਾਲੇ ਬਾਗ ਗਏ ਜੀ।
ਘੁੰਮੇ ਤੇ। ਉਹਦੇ ਅੰਦਰ ਵੀ ਚੀਜ਼ਾਂ ਨੇ ਕੋਈ ਦੱਸਣ ਵਾਲੀਆਂ।
ਕੁਛ ਨਹੀਂ, ਉਹ ਸਾਨੂੰ ਤਾਂ
ਕੁਛ ਨਹੀਂ, ਹਾਂ, ਤੁਹਾਡੇ ਬਾਰੇ ਤਾਂ ਕੁਛ ਨਹੀਂ ਹੈਗਾ।
ਸਾਨੂੰ ਪਤਾ ਨਹੀਂ ਲੱਗਿਆ ਇਸ ਦਾ।
ਮੈਂ ਇੱਕ ਐਜ਼ ਏ ਗਾਈਡਰ ਮੈਂ ਤੁਹਾਨੂੰ ਕਹਿਣਾ ਵੀ ਐਜ਼ ਏ ਗਾਈਡਰ ਜਦ ਮੈਂ ਤੁਹਾਨੂੰ ਦੱਸਣਾ ਤਾਂ ਵੀ ਆਹ ਚੀਜ਼ ਉਹ ਹੈ, ਤੁਹਾਡਾ ਦਿਮਾਗ ਉੱਥੇ ਤੱਕ ਜਾਣਾ ਸੀਗਾ ਫਿਰ।
ਗੇੜਾ ਦੇ ਕੇ ਇੱਧਰ
ਉਹ ਫਰਕ
ਪਿੱਛੇ ਨੂੰ ਜਾਣਾ, ਪਿੱਛੇ ਨੂੰ।
ਕਿਆ ਹੋਇਆ ਬੱਚੇ ਨੂੰ?
ਨਹੀਂ, ਨਹੀਂ, ਝੱਗਾ ਜਿਹਾ ਤਾਂ ਚੜਿਆ ਮਾ ਕੋਈ।
ਉਹ ਕੋਈ ਨਹੀਂ, ਇਹ ਤਾਂ ਕਹੋ ਮੇਰੇ ਵਾਂਗੂ ਤੁਹਾਡਾ ਵੀ ਸੋਹਣਾ। ਉਰੇ ਆ ਕੇ ਪਤਾ ਕਿ ਪਿੱਛੇ ਦਾ ਕੰਟਰੋਲ ਹੋ
ਪਹਿਲਾਂ ਬਹੁਤ ਸੀ। ਪਹਿਲਾਂ ਜ਼ਿਆਦਾ ਹੀ ਕੰਟਰੋਲ ਕਰਿਆ। ਹੁਣ ਇੱਥੇ ਕੁ ਫਿਰ ਵਧ ਗਿਆ ਮਾੜਾ ਜਿਹਾ ਹੁਣ।
ਉਰੇ ਕੇ
ਭਾਈ ਕੰਮ ਉੱਥੇ ਜ਼ਿਆਦਾ ਹੈ, ਇੱਥੇ ਜਿਹੜੇ ਮੈਂ ਤੁਸੀਂ ਬੈਠੇ ਨਾ ਵਿਹਲੇ, ਉੱਥੇ ਨਹੀਂ ਸਰਦਾ। ਹੁਣ ਮੈਂ ਜਾਣਾ।
ਦੇਖੋ ਜੀ, ਕਹੀ ਜੀ ਚਪੇੜ ਮਾਰੀ, ਵਿਹਲੇ।
ਵਿਹਲੇ ਹੀ ਆ ਤੁਸੀਂ ਹੁਣ।
ਜੇ ਅਸੀਂ ਸਾਰੇ ਜਿੰਨੇ ਵੀ ਜ਼ਿਮੀਂਦਾਰ ਭਰਾ ਵਿਹਲੇ ਹੋ ਗਏ ਨਾ ਬੈਠ ਕੇ, ਅੱਧਾ ਹਿੰਦੁਸਤਾਨ ਭੁੱਖਾ ਮਰ ਜਾਣਾ ਹੈ।
ਉਹ ਮੈਂ ਸਹੀ ਗੱਲ ਹੈ।
ਮਰਨਾ ਕਿ ਨਹੀਂ, ਦੱਸੋ? ਫਿਰ ਵਿਹਲੇ ਨਾ ਕਹੋ, ਚਾਹੇ ਸਾਡਾ ਦਿਮਾਗ ਹੀ ਚੱਲ ਰਿਹਾ ਕਿਸੇ ਪਾਸੇ ਨੂੰ, ਬਿਜ਼ੀ ਹੈਗੇ ਆ।
ਇਹ ਤਾਂ ਗੱਲ ਹੈ। ਪਰ ਫਿਰ ਵੀ ਇਦਾਂ ਨਾ, ਜਿਹੜੀ 92ਵੀਂ ਡਿਊਟੀ ਹੈ, ਉਹ ਇੱਥੇ ਨਹੀਂ ਹੈਗੀ, ਉਹ ਬਾਹਰ ਹੈ।
ਉਹ ਤੁਹਾਡੀ ਗੱਲ, ਮੈਂ ਗੱਲ ਐਗਰੀ ਹਾਂ।
ਹੁਣ ਉੱਥੇ 6 ਵਜੇ, 6 ਤੋਂ 6 ਸ਼ਿਫਟ 12 ਘੰਟੇ, ਇੱਥੇ ਕੋਈ ਬੰਦਾ ਨਹੀਂ ਲਾਉਂਦਾ, ਕੋਈ ਵੀ ਨਹੀਂ ਲਾਉਂਦਾ।
ਤੁਹਾਡੀ ਗੱਲ ਤੁਹਾਡੀ ਗੱਲ 16
ਲਗਾਤਾਰ। ਜ਼ੋਰ ਪੈਂਦਾ ਜ਼ਰੂਰ, ਜਦੋਂ ਹਾੜੀ ਸਾਉਣੀ ਆਉਂਦੀ ਆ, ਉਦੋਂ ਦਿਨ ਰਾਤ ਇੱਕ ਕਰਦੇ ਆ।
ਮੈਂ ਤੁਹਾਡੇ ਕੋਲ ਜ਼ਿਕਰ ਕਰਨਾ ਚਾਹੁੰਦਾ।
ਮਹੀਨਾ ਦੋ ਮਹੀਨੇ।
ਮੈਂ ਜਦੋਂ ਯੰਗ ਏਜ ਦੇ ਵਿੱਚ ਆਇਆ ਤਾਂ ਮਤਲਬ ਬੰਦੇ ਤਾਂ ਹੁੰਦਾ ਹੀ ਹੈ, ਹਨਾ, ਮੇਰੀ ਏਜ ਹੋ ਗਈ, ਕੁਛ ਬਣਾਈਏ, ਐਂ ਕਰੀਏ, ਉਹ ਕਰੀਏ, ਕਿਧਰੇ ਪਾਸੇ ਨੂੰ ਨਾ, ਚਲੋ ਕੁਛ ਚੱਲੀਏ ਸਟੋਰੀ। ਮੈਂ ਨਾ ਮਤਲਬ ਨਹਿਰੂ ਯੁਵਾ ਕੇਂਦਰ ਜੁਆਇਨ ਕੀਤਾ। ਉੱਥੇ ਸਾਨੂੰ ਇੱਕ ਇੰਸਟ੍ਰਕਟਰ ਸੀਗਾ ਜਿਹਨੇ ਮੇਰੀ ਬੋਲਬਾਣੀ ਨੂੰ ਦੇਖਿਆ, ਸਾਰਾ ਕੁਝ ਦੇਖਿਆ। ਉਹ ਕਹਿੰਦਾ, "ਯਾਰ, ਤੁਸੀਂ ਕੰਮ ਕਰਨ ਵਾਸਤੇ ਨਹੀਂ ਬਣੇ ਹੈਗੇ, ਤੁਸੀਂ ਮੈਨੇਜਮੈਂਟ ਕਰਨ ਵਾਸਤੇ ਬਣੇ ਆ। ਤੁਸੀਂ 10 ਬੰਦੇ ਨੂੰ ਕੰਮ ਲਾਓ, ਤੁਹਾਡੇ 'ਚ ਕੁਆਲਿਟੀ 10 ਬੰਦੇ ਦੇ ਕੰਮ ਲੈਣ ਦੀ ਹੈ, ਨਾ ਕਿ ਖੁਦ ਵਰਕਰ ਬਣਨੇ ਦੀ ਹੈ।" ਉਹ ਚੀਜ਼ ਸਮਝੋ ਤੁਸੀਂ ਗੱਲ ਨੂੰ। ਹੁਣ ਮੈਂ ਨਹੀਂ ਦੱਸ ਸਕਦਾ ਵੀ ਮੈਂ ਕਿੰਨੇ ਬੰਦੇ ਕਿੱਧਰ ਕਿੱਧਰ ਲਿਜਾਏ ਹੋਏ ਆ। ਉਹ ਮਾਈਂਡ ਨਾਲ ਹੀ ਹੈ। ਜੇ ਮੈਂ ਆਪ ਵੜ ਕੇ ਜਾ ਕੇ, ਮੰਨ ਲਓ ਮਾਮੇ ਹੋਰਾਂ ਦੀਆਂ ਗੱਡੀਆਂ ਉੱਥੇ ਚੱਲਦੀਆਂ ਮਾਮੇ ਹੋਰਾਂ ਦੇ ਕੋਲ, ਜੇ ਮੈਂ ਉਹਨਾਂ ਨੂੰ ਗਾਈਡ ਕਰ ਰਿਹਾ, ਉਹਨਾਂ ਦਾ ਹਿਸਾਬ ਕਿਤਾਬ ਦੇਖ ਰਿਹਾ, ਉਹਨਾਂ ਨੂੰ ਪੁੱਛ ਰਿਹਾ ਟਾਈਮ ਟੂ ਟਾਈਮ ਕਿੱਥੇ ਹੈ, ਕਿਆ ਕੁਛ ਹੈ, ਉਹ ਮੇਰੀ ਸਟ੍ਰੈਸ ਕੰਮ ਤਾਂ ਹੁਣ ਸਮਝ ਲਓ ਮੇਰੇ ਚੱਲ ਰਿਹਾ ਇੱਕ ਲੇਖੇ ਦਾ। ਜੇ ਮੈਂ ਹੀ ਡਰਾਈਵਰ ਬਣ ਗਿਆ, ਫਿਰ ਮੇਰੇ ਤੇ ਥੋੜ੍ਹਾ ਦੇਖ ਹੋਣੀਆਂ ਜਿਹੜੀਆਂ ਚਾਰ ਗੱਡੀਆਂ ਹੋਰ ਇੱਧਰ ਉੱਧਰ ਵਾਲੀਆਂ। ਇੱਕ ਪੁਆਇੰਟ ਹੈ। ਹੁਣ ਸਿਸਟਮ ਹੈ, ਘਰ ਨੂੰ ਵੀ ਸੰਭਾਲਣਾ, ਖੇਤੀ ਦਾ ਵੀ ਚੱਲ ਰਿਹਾ, ਖੇਤੀ ਦੇ ਵਿੱਚ ਚਾਹੇ ਭਈਆ ਰੱਖਿਆ ਹੋਵੇ, ਸਵੇਰੇ ਇੰਸਟਰਕਸ਼ਨ ਤਾਂ ਦੇ ਦੇਣੇ ਨਾ ਵੀ ਤੁਸੀਂ ਆਹ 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 ਕਰਨਾ। ਜੇ ਭਾਈ ਤੁਸੀਂ ਇਹਨੂੰ ਵਿਹਲਾ ਕਹਿੰਦੇ ਆ, ਤਾਂ ਮੈਂ ਵਿਹਲਾ ਹੀ, ਮੇਰੇ ਵਰਗੇ ਸਾਰੇ ਹੀ ਵਿਹਲੇ ਹੋਣ, ਦੁਨੀਆ ਭਰ ਦੇ ਲੋਕ ਮੇਰੇ ਵਾਂਗੂ ਵਿਹਲੇ ਹੋਣ, ਹੈ ਨਾ? ਉਹੀ ਗੱਲ ਆ ਵੀ ਚਲੋ ਤੋਰੀ ਫੁਲਕਾ ਵਧੀਆ ਚੱਲੀ ਜਾ ਰਿਹਾ ਬਾਬੇ ਨਾਨਕ ਦੀ ਕਿਰਪਾ ਨਾਲ। ਜੇ ਭੁੱਖ ਵਧਾ ਲਈ, ਫਿਰ ਤਾਂ ਜੋ ਮਰਜ਼ੀ ਕਰੀ ਜਾਓ, ਸਟ੍ਰੈਸ ਹੈਗੀ ਹੈ, ਜ਼ਿੰਦਗੀ ਇੱਕੋ ਮਿਲੀ ਹੋਈ ਹੈ।
ਉਹ ਤਾਂ ਪੈਸਾ ਜਿਹੜਾ ਨਾ, ਇਹ ਰੱਬ ਉਨਾ ਕੁ ਦੇਈ ਜਾਵੇ ਜਿੰਨਾ ਕੁ ਬਸ ਆਈ ਜਾਵੇ, ਜਾਈ ਜਾਵੇ।
ਹਾਂਜੀ, ਬਸ।
ਜਦੋਂ ਲੱਗ ਗਿਆ ਜਮ੍ਹਾਂ ਹੋਣ ਤੇ ਸਮਝੋ ਸਾਰੇ ਟੁੱਟ ਗਏ, ਰਿਸ਼ਤੇਦਾਰ ਵੀ ਟੁੱਟ ਗਏ, ਯਾਰ ਦੋਸਤ ਵੀ ਟੁੱਟ ਗਏ।
ਪੰਗੇ ਪੈ ਗਏ। ਹਾਂ।
ਮਿੱਤਰ ਆ ਜਿੰਨੇ ਵੀ ਹੈਗੇ ਨਾ, ਸਾਰਿਆਂ ਤੋਂ ਪਿੱਛੇ ਹਟੇਗਾ ਤੂੰ।
ਗੱਲ ਇਹ ਇੱਥੇ ਹੀ ਖੜਦੀ ਹੈ ਕਿ ਤੁਹਾਡੇ ਮੈਨੂੰ ਅੱਛਾ, ਕਿਹੇ ਜੀ ਜੱਜਮੈਂਟ ਹੈ ਲੋਕਾਂ ਨੂੰ, ਚਾਹੇ ਰਿਸ਼ਤੇਦਾਰਾਂ ਨੂੰ ਲਾ ਲਓ, ਚਾਹੇ ਮੈਨੂੰ ਲਾ ਲਓ, ਇਹੋ ਜਿਹੀ ਜੱਜਮੈਂਟ ਹੈ, ਜਿੱਦਣ ਮੇਰੇ ਕੋਲ 5-4 ਲੱਖ ਰੁਪਈਆ ਹੋ ਗਿਆ, ਮੰਨ ਲਓ, ਮੇਰੇ ਕੱਪੜਿਆਂ ਤੇ ਮੇਰੇ ਬਿਹੇਵੀਅਰ ਤੇ ਪਤਾ ਲੱਗਣ ਲੱਗ ਜਾਣਾ ਵੀ ਇਹਦੇ ਕੋਲ ਪੈਸੇ।
ਇਹਦੇ ਕੋਲ ਪੈਸੇ ਆ।
ਬਿਹੇਵੀਅਰ ਚ, ਇਹ ਦਿਮਾਗ ਬਿਹੇਵੀਅਰ ਚੇਂਜ ਕਰ ਦੇਣਾ, ਰੁਪਈਆ ਬੈਂਕ 'ਚ ਪਿਆ ਹੁੰਦਾ।
ਹਾਂ, ਮੇਰੇ ਤੇ ਲੱਖਾਂ ਦਾ ਹੁਣ ਤੇ ਹੈ।
ਹਾਂ।
ਬਹੁਤ ਦੂਰ ਜਾਈ ਨਾ।
ਹਾਂ।
ਆਪਾਂ ਜੇਬ ਚ ਉਨੇ ਕੁ ਰੱਖੀ ਦੇ ਜਿੰਨੇ ਕੁ ਸ਼ਾਮ ਨੂੰ।
ਉਹ ਸ਼ਾਮ ਨੂੰ ਮੰਨ ਗਿਆ ਵੀ ਉਹ ਕਿਸ਼ਤ ਦੇਣੀ ਹੁੰਦੀ ਸ਼ਾਮ ਵਾਲੀ।
ਉਹ ਖਤਮ।
ਤੁਸੀਂ ਤਾਂ ਹੋਰ ਹਿਸਾਬ ਗੱਲ ਹੈ ਨਾ, ਗੱਲ ਸਮਝੋ, ਪਰ ਉਹ ਕਿਤੇ ਨਾ ਕਿਤੇ ਕਿਸ਼ਤ ਤਾਂ ਭਰਦੇ ਆ ਜੇ ਤੁਹਾਡੇ ਕੋਲ ਬੈਲੈਂਸ ਦਿਖਦਾ ਪਿੱਛੇ ਖੜਾ। ਜੇ ਕਿਤੇ ਕਿਤੇ ਕਿਸ਼ਤਾਂ ਦਿਖਦੀਆਂ ਹੋਣ ਦੂਈਆਂ ਖੜੀਆਂ ਵੀ ਉੱਧਰ ਤਾਰਨੀਆਂ, ਫਿਰ ਉਹ ਸ਼ਾਮ ਨੂੰ ਥੋੜਾ ਨਿਕਲਣੇ ਆ ਬਾਹਰ।
ਨੀਂਦ ਨਹੀਂ ਆਉਂਦੀ।
ਹੈਂ?
ਇਹ ਤਾਂ ਨੀਂਦ ਨਹੀਂ ਆਉਂਦੀ, ਇਹ ਤਾਂ ਨੀਂਦ ਨਹੀਂ ਆਉਂਦੀ। ਪਰਮਾਤਮਾ ਦਾ ਬਹੁਤ ਬਹੁਤ ਸ਼ੁਕਰ ਹੈ।
ਹਾਂ।
ਬਹੁਤ ਐਨ ਖੁਸ਼ੀ ਜ਼ਿੰਦਗੀ ਬਤੀਤ ਕਰ ਰਹੇ ਹਾਂ।
ਵਧੀਆ ਚੱਲ ਰਿਹਾ ਕਹਿਣ ਦਾ। ਬਿਲਕੁਲ, ਬਿਲਕੁਲ। ਦੇਖੋ, ਇਹੀ ਸ਼ੁਕਰਾਨਾ ਵਾਹਿਗੁਰੂ ਦਾ ਮੈਂ ਵੀ ਕਰਦਾ ਰਹਿੰਦਾ ਵੀ ਸੱਚਾ ਪਾਤਸ਼ਾਹ ਦੋਨੇ ਭਰਾਵਾਂ ਦੋਨੇ।
ਦੇਖੋ ਵੀ ਸ਼ੇਰਾ।
ਕਿਆ ਕਿਦਾਂ ਹੈ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ।
ਇਹ ਕੁੜੀ ਯਾਰ ਬਾਹਰ ਦੀ ਜੰਮੀ ਪਲੀ ਹੈ।
ਇਹ ਮੈਨੂੰ ਪਤਾ ਇਟਲੀ ਦੀ ਜੰਮੀ ਹੋਈ ਹੈ ਇਹ। ਫਿਰ ਤੁਸੀਂ ਕਹਿੰਦੇ ਸੀ ਪੰਜਾਬੀ ਬੜੀ ਸੋਹਣੀ ਹੈ।
ਮੈਂ ਬੋਲ ਤਾਂ ਤੂੰ ਆਇਆ ਉੱਥੇ, ਖਮਾਣੋ ਫਿਰਦੇ ਹੁੰਦੇ ਅਸੀਂ।
ਹਾਂ, ਹਾਂ।
ਉੱਥੇ ਵੀ ਦੇਖਦੇ ਆ, ਕਈ ਪੁੱਛਦੇ ਆ। ਹਾਂ। ਮੈਨੂੰ ਕਈ ਪੁੱਛਦੇ ਹੁੰਦੇ ਆ ਵੀ ਤੇ
ਮੈਂ ਜਦ ਗੱਲ ਚੱਲੀ, ਮੈਂ ਤੁਹਾਨੂੰ ਦੱਸੀ ਸੀ ਨਾ ਭੈਣ ਗੱਲ ਵੀ ਇੱਕ ਉੱਥੇ ਤੋਂ ਵੀ ਮੈਂ ਕਿਹਾ ਵੀ ਹੁਣ ਸਾਰ ਇੱਕ ਗੱਲ ਚੱਲੀ ਸੀ ਆਪਣੀ ਵੀ ਇੰਗਲੈਂਡ ਤੋਂ ਇੱਕ ਹੁਣ ਰੀਤ ਜੀ ਚੱਲੀ ਵੀ ਇੰਡੀਆ ਜਾਓ, ਮਕਾਨ ਬਣਾਓ। ਉਦਣ ਆਪਾਂ ਗੱਲ ਕਰਦੇ ਸੀ ਨਾ, ਮੈਂ ਉਹਦੇ ਵਿੱਚ ਤੁਹਾਡੇ ਕੋਲ ਕਰਿਆ ਸੀ ਵੀ ਅਸੀਂ ਕਿਸੇ ਦੇ ਘਰ ਜਾਣਾ ਸੀਗਾ ਇੱਧਰਲੇ ਪਾਸੇ, ਵੀ ਸਾਨੂੰ ਕਿਸਾਨ ਯੂਨੀਅਨ ਨੇ ਧਰਨੇ ਲਾ ਲਏ ਤੇ ਸਾਨੂੰ ਮੁੜਨਾ ਪੈ ਗਿਆ ਸੀਗਾ।
ਹਾਂਜੀ, ਹਾਂ।
ਉਦਣ ਮੈਂ ਗੱਲ ਕਰਦਾ ਸੀ ਬਲੌਗ ਦੇ ਵਿੱਚ, ਉਹਨਾਂ ਦਾ ਨਾਮ ਸੀਗਾ ਪ੍ਰੀਤ ਕੰਗ ਭਾਜੀ ਦਾ ਨਾਮ।
ਅੱਛਾ, ਪ੍ਰੀਤ ਕੰਗ। ਉਹ ਹੀ ਇੱਥੇ?
ਹਾਂ, ਉਹਦੇ ਮਤਲਬ ਬੌਬੀ ਦੇ ਮਾਮਾ।
ਹਾਂਜੀ, ਕੰਮ ਕਰਦੀ ਆ। ਤੁਸੀਂ ਮੈਸੇਜ
ਜਿਨ੍ਹਾਂ ਕੋਲ ਜੌਬ ਕਰਦੀ ਹੈ ਕੁੜੀ ਇਹ।
ਉੱਥੇ ਹੀ ਮੈਨਰ ਹਾਊਸ ਰੋਡ ਕੰਮ ਕਰਦੀ ਹੈ।
ਆਹੋ।
ਬੌਬੀ ਮੁੰਡਾ।
ਉਹਨਾਂ ਦੇ, ਉਹ ਆਪਣੇ ਇਲਾਕੇ ਦੇ ਨਹੀਂ ਉਹ?
ਇਲਾਕਾ ਨੇ ਉਹਨਾਂ ਹੈ ਉੱਧਰ ਤੋਂ ਆਪਣੇ ਜਲੰਧਰ ਸਾਈਡ ਤੋਂ ਨੇ ਉਹ।
ਜਿਹੜੇ ਮੁੰਡੇ ਉਹ।
ਤੇ ਜਾਣੀ ਉੱਥੇ ਸ਼ਾਪ ਹੈ ਜਿਹੜੀ ਆਹ ਮਾਈਨਰ ਉਹਦੇ ਵਾਲੀ।
ਹਾਂ।
ਹਾਂ, ਜਿੱਥੇ ਜੋ ਗੁੜੀਆ ਕੰਮ ਕਰਦੀ ਆ। ਹਾਂ, ਉੱਥੇ ਤਾਂ ਉਹਨੇ ਪਛਾਣ ਲਈ, ਉਹਨੇ ਫੋਟੋ ਲੱਗੀ ਹੋਈ ਪਛਾਣ ਲਈ, ਵੀਡੀਓ ਤਾਂ ਉਹਨੇ ਦੇਖੀ ਨਹੀਂ ਪੂਰੀ। ਉਹ ਕਹਿੰਦਾ ਕੁੜੀ ਆਪਣੇ ਕੋਲੇ ਕੰਮ ਕਰਦੀ ਦੱਸੀ ਵੀ। ਅੱਛਾ, ਉਹਨਾਂ ਨੇ ਇੱਕ ਚੀਜ਼ ਕਹੀ ਹੈ, ਕਹਿੰਦਾ ਮੇਰਾ ਮੈਸੇਜ ਲਾਉਣਾ ਉਹਨਾਂ ਨੂੰ ਵੀ ਹੋਮ ਮੇਡ ਕੋਈ ਵਧੀਆ ਬਰਫੀ ਲੈ ਕੇ ਆਵੇ ਮੇਰੇ ਵਾਸਤੇ।
ਠੀਕ ਹੈ, ਉਹ ਤਾਂ ਅਸੀਂ ਪਹਿਲੇ ਲੈ ਕੇ ਜਾਣੀ ਹੈ ਵੀਰ ਜੀ, ਬਰਫੀ ਤਾਂ ਪਹਿਲੇ ਲੈ ਕੇ ਜਾਣੀ ਹੈ।
ਹਾਂ, ਕੁਛ ਵੀ ਲਾ ਲਓ, ਦੇਖੋ ਮੈਸੇਜ ਜਿਹੜਾ ਹੈਗਾ ਤਾਂ ਉਹਨਾਂ ਦਾ ਮੈਂ ਲਾਇਆ।
ਹਾਂਜੀ, ਹਾਂਜੀ।
ਕਹਿੰਦਾ ਮੈਂ ਆਪਣੇ ਭਾਣਜੇ ਨੂੰ ਫੋਨ ਕਰਕੇ ਆਪੇ ਮੰਗ ਲਊਂਗਾ। ਕਹਿੰਦਾ ਜੇ ਮੈਨੂੰ ਪਤਾ ਹੁੰਦਾ ਵੀ ਇੱਥੇ ਤੁਹਾਡੇ ਕੋਲ ਉਹਨਾਂ ਨੇ ਆਉਣਾ ਜਾਂ ਏਦਾਂ, ਕਹਿੰਦਾ ਮੈਂ ਉਹ ਸ਼ਾਪ ਤੇ ਤੁਹਾਡੇ ਵਾਲੀ ਸ਼ਾਪ ਪਹਿਲਾਂ ਕਰਦੇ ਸੀਗੇ ਉਹ, ਉੱਥੇ ਫਿਰ ਉਹਨਾਂ ਨੇ ਭਾਣਜੇ ਨੂੰ ਸੰਭਾਲ ਕੇ ਹੋਰ ਪਾਸੇ ਲੱਗ ਗਏ।
ਦੂਜੀ ਸ਼ਾਪ ਕਰੀ ਉਹਨਾਂ ਨੇ।
ਹਾਂ, ਹਾਂ, ਹਾਂ। ਤੇ ਉਹ ਕਹਿੰਦਾ ਮੈਂ ਬਹੁਤ ਘੱਟ ਜਾਂਦਾ। ਫਿਰ ਤੁਹਾਡੇ ਨਾਲ ਕੋਈ ਮੁੰਡਾ ਜੌਬ ਕਰਦਾ ਸੀਗਾ ਪਹਿਲਾਂ, ਉਸ ਦੁਕਾਨ ਤੋਂ ਦੂਏ ਪਾਸੇ ਸ਼ਿਫਟ ਹੋਇਆ।
ਹਾਂਜੀ।
ਮੇਰੇ ਦਿਮਾਗ 'ਚ ਮੈਂ ਤੇਰਾ ਨਾਮ ਨਾ ਚੇਤੇ ਆਵੇ ਇਹਦਾ। ਹਾਂ, ਫਿਰ ਜਦ ਉਹਨੇ ਮੁੰਡੇ ਨੂੰ ਪੁੱਛਿਆ, ਉਹ ਕਹਿੰਦਾ ਖੜ ਜਾ ਮੈਂ ਸੋਚ ਕੇ ਦੱਸਦਾ। ਉਹ ਵਰਕ ਵੀ ਕਰਦਾ ਤਾ ਅੰਦਰੇ, ਉਹ ਲਾਈਵ ਹੋਇਆ ਵਾ ਸੀ ਮੇਰੇ ਨਾਲ।
ਅੱਛਾ।
ਦਿਖਾ ਰਿਹਾ ਸੀ ਸਾਰੀ ਸ਼ਾਪ ਨੂੰ ਆਪਣੀ ਨੂੰ। ਫਿਰ ਉਹਨੇ ਕਿਹਾ, ਕਹਿੰਦਾ ਹਰਸ਼ ਵਾ, ਹਾਂ ਹਰਸ਼ ਆ ਮੈਂ ਗੁੜੀਆ ਦਾ ਨਾਂ। ਮੈਂ ਉਹਨੇ ਗਲ ਦੇ ਵਿੱਚ ਹਰਸ਼ ਪੰਜਾਬੀ ਚ ਲਿਖ ਕੇ ਵੀ ਪਾਇਆ ਹੋਇਆ ਸੀਗਾ। ਫਿਰ ਜਿਹਦੇ ਦਿਮਾਗ ਦੇ ਵਿੱਚ ਆ ਗਿਆ। ਹਾਂ, ਇਹ ਗੱਲ ਸੀਗੀ।
ਉਹ ਵੀ ਬੰਦੇ ਮਤਲਬ ਇਟਲੀ ਤੋਂ ਮੂਵ ਹੋਏ ਨੇ, ਇਟਲੀ ਤੋਂ ਆਏ ਹੋਏ।
ਹਾਂ, ਹਾਂ, ਹਾਂ।
ਤੇ ਬੰਦੇ ਘੈਂਟ ਉਹ ਵੀ। ਉਸ ਤੋਂ ਬਾਅਦ ਵਿੱਚ ਹੋਰ ਨੇ ਵੀ ਦੋ ਤਿੰਨ ਜਣਿਆਂ ਨੇ, ਉਹ ਥੋੜ੍ਹੇ ਥੋੜ੍ਹੇ ਦੂਰ ਤੇ ਸੀਗੇ। ਮੈਂ ਜਿਹਨਾਂ ਬਾਜਵੇ ਦੀ ਗੱਲ ਕਰੀ ਸੀ, ਉਹ ਕਹਿੰਦਾ ਮੇਰੇ ਤੋਂ 200-150 ਕਿਲੋਮੀਟਰ ਦੂਰ ਨੇ ਉਹ।
ਅੱਛਾ।
ਤੇ ਇੱਕ
ਬਾਜਵਾ ਤਾਂ ਫਿਰ ਉਹੀ ਆ, ਉਹ ਗੁਰਦਾਸਪੁਰੀ ਆ, ਮਤਲਬ ਮਿੱਤਰ ਆ ਮੇਰਾ, ਗੂੜ੍ਹਾ।
ਨਹੀਂ, ਨਹੀਂ।
ਗੂੜ੍ਹਾ ਮਿੱਤਰ ਮੇਰਾ। ਸਰਦਾਰ ਆ ਕੋਈ
ਨਹੀਂ, ਨਹੀਂ। ਫਿਰ ਉਹਨਾਂ ਨੇ ਕਹਿ ਤਾਂ ਦੇਣਾ ਵੀ ਮੇਰਾ ਮਿੱਤਰ ਹੈ।
ਹਾਂ।
ਨਹੀਂ, ਉਹ ਨਹੀਂ।
ਮੇਰੇ ਕੋਲ ਤਾਂ ਗੱਲ ਡੇਲੀ ਹੁੰਦੀ ਨਾ ਉਹਨਾਂ ਦੀ।
ਉਹ ਹੋਣਾ ਕੋਈ।
ਨਹੀਂ, ਟਰੱਕ ਚਲਾਉਂਦਾ ਉਹ?
ਹਾਂ, ਚਲਾਉਂਦੇ ਟਰੱਕ ਹੀ ਆ ਉਹ।
ਫਿਰ ਉਹੀ ਆ।
ਫਿਰ ਹੈ ਤਾਂ ਤੁਹਾਡੇ ਕੋਲ, ਉਹ ਤਾਂ ਕਲੀਨ ਸ਼ੇਵ ਹੈ।
ਨਹੀਂ, ਉਹ
ਕਲੀਨ ਸ਼ੇਵ ਨਹੀਂ।
ਹਾਂ, ਬਸ ਫਿਰ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰ ਰਿਹਾ, ਉਹ ਤਾਂ ਕਲੀਨ ਸ਼ੇਵ।
ਗੁਰਦਾਸਪੁਰ ਦਾ ਮੁੰਡਾ।
ਇੱਕ ਸਾਡੇ ਗੋਤੀ ਨੇ ਮਾਲ ਸਾਹਿਬ, ਉਹ ਕਹਿੰਦੇ ਵੀ ਮੇਰੇ ਤੋਂ ਥੋੜ੍ਹੀ ਜਿਹੀ ਕੁ ਦੂਰੇ ਹੈ, ਕਿਉਂਕਿ ਮੈਂ ਤੁਹਾਡੇ ਐਡਰੈਸ ਜਾਣ ਕੇ ਪੁੱਛਿਆ ਸੀਗਾ, ਕਿਉਂਕਿ ਜਿਹੜੇ ਉੱਥੇ ਲੋਕਲ ਹੋਣਗੇ ਤਾਂ ਉਹ ਐਡਰੈਸ ਜੇ ਸੁਣਨਗੇ, ਉਹ ਫਿਰ ਜੱਜਮੈਂਟ ਲਾਉਣਗੇ ਮੇਰੇ ਤੋਂ ਕਿੰਨੀ ਕੁ ਦੂਰ ਹੈ, ਕਿੰਨੀ ਕੁ ਨੇੜੇ ਹੈ। ਕੋਈ ਵਾਰ ਬੰਦਾ ਨੇੜੇ ਹੁੰਦਾ, ਚਲੋ ਮਿਲਣ ਵਰਤਨ ਵੱਧ ਜਾਂਦਾ ਬੰਦੇ ਦਾ ਕਿਤੇ, ਉਹਦੇ ਵਿੱਚ ਉਹ ਹੁੰਦਾ ਹਨਾ। ਇਹ ਗੱਲ ਕਹਾਣੀ ਆ। ਲਓ ਜੀ।
ਹਾਂ। ਜਿਹੜਾ ਵੀ ਜਿੱਥੇ ਵੀ ਹੈਗਾ ਬਾਜਵਾ ਸਾਹਿਬ, ਕਿਤੇ ਮੌਕਾ ਮਿਲਿਆ ਤਾਂ ਜ਼ਰੂਰ ਮਿਲਿਓ ਆ ਕੇ।
ਹਾਂ, ਜੇ ਕਿਤੇ ਗੇੜਾ ਮਿਲਿਆ ਹਨਾ।
ਗੇੜਾ ਲੱਗਿਆ,
ਨਹੀਂ, ਅੱਛਾ, ਫਿਰ ਉਸ ਤੋਂ ਬਾਅਦ ਵਿੱਚ ਗੱਲ ਆ ਵੀ ਮੇਰੇ, ਮੈਂ ਕਹਿੰਦਾ ਹੁਣ ਤੁਹਾਨੂੰ ਜੇ ਚਲੋ ਫੋਨ ਹੁਣ ਇੱਧਰ ਲੱਗਿਆ ਵਾ, ਨਹੀਂ ਮੈਂ ਤੁਹਾਨੂੰ ਦਿਖਾਵਾਂ ਕਿੰਨੇ ਹੀ ਮੈਸੇਜ ਆਉਂਦੇ ਮੈਨੂੰ, ਜ਼ਿਆਦਾਤਰ ਮੇਰੀ ਤਾਂ ਸਾਂਝ ਇੰਗਲੈਂਡ ਗੱਲ ਪਈ ਹੋਈ ਹੈ। ਸਹੀ ਗੱਲ ਹੈ, ਬਹੁਤ ਦੇਖਦੇ ਉੱਥੇ ਦੇ ਵਲੌਗ ਸਾਰੇ ਜਣੇ।
ਦੇਖਦੇ ਬਹੁਤ ਆ।
ਹਾਂ।
ਕਿਉਂਕਿ ਜਿਹੜੇ
ਬਾਜਵਾ ਸਾਹਿਬ ਅਗਲੇ ਮਹੀਨੇ ਆ ਰਹੇ ਆ।
ਅੱਛਾ।
ਤੇ ਮਾਰਚ ਮਹੀਨੇ ਦੇ ਵਿੱਚ ਮਾਲ ਸਾਹਿਬ ਆ ਰਹੇ, ਕਈ ਜਣੇ ਆ ਰਹੇ ਆ, ਸਭ ਸਾਰੇ ਕਹਿੰਦੇ ਵੀ ਆਉਣਾ ਤੁਹਾਡੇ ਕੋਲ ਅਸੀਂ ਪੱਕਾ।
ਫਿਰ ਬਾਜਵਾ ਸਾਹਿਬ ਆਉਣ ਤੋਂ ਪਹਿਲਾਂ ਮੈਨੂੰ ਜ਼ਰੂਰ ਜਾਂ ਮਿਲਿਓ ਜਾਂ ਮੈਸੇਜ ਕਰਿਓ ਜਾਂ ਫੋਨ ਕਰਿਓ ਉੱਥੇ।
ਹਾਂ, ਠੀਕ ਹੈ, ਠੀਕ ਹੈ।
ਤੇ ਫਿਰ ਆਪਾਂ ਬਾਈ ਵਾਸਤੇ ਕੋਈ ਉੱਥੋਂ ਚੀਜ਼ ਭੇਜਾਂਗੇ।
ਕਿਆ ਨਹੀਂ, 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 ਇਹ ਗੱਲ
ਇਹ ਪੱਕੀ ਗੱਲ ਹੈ ਤੇ ਮੈਨੂੰ ਮਿਲ ਕੇ ਮਿਲਣਾ।
ਕੱਲ੍ਹ ਮੈਂ ਦੇਖੋ, ਮੈਨੂੰ ਸਿਸਟਰ ਦਾ ਨਾਮ ਨਹੀਂ ਪਤਾ ਉਹਨਾਂ ਦਾ। ਕੱਲ੍ਹ ਉਹਨਾਂ ਨੇ ਵੀ ਬਹੁਤ, ਪਰਸੋਂ ਕਾਲ ਕੀਤੀ, ਵੀਰ ਅਸੀਂ ਆਉਣਾ ਤੁਹਾਡੇ ਕੋਲ, ਕਿਆ ਲੈ ਕੇ ਆਈਏ ਤੁਹਾਡੇ ਵਾਸਤੇ? ਮੈਂ ਕਿਹਾ ਕੁਛ ਵੀ ਨਹੀਂ ਲੈ ਕੇ ਆਉਣਾ। ਬਹੁਤ ਜ਼ੋਰ ਲਾਉਂਦੇ ਜਿਹੜੇ ਲਿਆਉਣ, ਉਹ ਕਹਿੰਦੇ ਵਾਹਿਗੁਰੂ ਦੀ ਕਿਰਪਾ ਬਾਬੇ ਨਾਨਕ ਦੀ ਵੀ ਸਾਰਾ ਕੁਝ ਹੈਗਾ ਕੋਈ।
ਤੁਸੀਂ ਵੀ ਲਓ ਭੈਣ।
ਇਹਦੇ ਨਾਲ ਨਾ ਤਾਂ ਟਾਈਮ ਵੱਡਾ ਹੋ ਜਾਣਾ ਜੇ ਕੋਈ ਲੈ ਕੇ ਨਾ ਉਹਨੇ ਲਿਆਉਣ ਵਾਲੇ ਨੇ ਛੋਟਾ ਹੋਣਾ।
ਮੈਂ ਮੰਨ ਗਿਆ ਤੁਹਾਡੀ ਗੱਲ। ਨਹੀਂ, ਮੈਂ ਤੁਹਾਡੀ ਗੱਲ
ਇਹ ਤਾਂ ਸਿਰਫ ਕਹਿੰਦਾ ਹੁੰਦਾ ਵੀ ਮੋਹ ਮੁਹੱਬਤ, ਬਸ ਪਿਆਰ।
ਤੁਹਾਡੀ
ਪਿਆਰ ਦੀਆਂ ਗੱਲਾਂ ਹੁੰਦੀਆਂ, ਬੰਦਾ ਪਿਆਰ ਕੋਈ ਚਾਹੇ ਛੋਟੀ ਜਿਹੀ ਚੀਜ਼ ਹੋਵੇ, ਬੰਦਾ ਯਾਦ ਕਰ ਲੈਂਦਾ, ਹਾਂ ਬਈ ਮੈਂ
ਤੋੜ ਕੇ ਵਿੱਚ ਬਦਲ
ਮੈਂ ਮੰਨਦਾ, ਉਹ ਹੁੰਦਾ ਵੀ ਚਲੋ ਛੋਟਾ ਮੋਟਾ ਗਿਫਟ, ਮੈਂ ਮੰਨਦਾ।
ਲੈਣਾ ਦੇਣਾ ਕੁਛ ਨਹੀਂ, ਲੈ ਜਾਣਾ।
ਮੈਂ ਮੰਨ ਗਿਆ, ਮੈਂ ਮੰਨ ਗਿਆ, ਮੈਂ ਮੰਨ ਗਿਆ।
ਬਸ ਆਹੀ ਹੈ ਜਿਹੜਾ ਆਪਾਂ ਪਿਆਰ ਮੁਹੱਬਤ ਨਾਲ ਇੱਕ ਦੂਜੇ ਨੂੰ ਮਿਲਦੇ ਹਾਂ।
ਬਿਲਕੁਲ, ਬਿਲਕੁਲ, ਬਿਲਕੁਲ। ਸਾਨੂੰ ਤਾਂ ਇੰਨਾ ਚਾਅ ਚੜ੍ਹਦਾ, ਤੁਸੀਂ ਸਾਡੀ ਸ਼ਕਲ ਦੇਖ ਕੇ।
ਤੇਰੇ ਨਾਲ ਸਾਡੀ ਸਾਂਝ, ਵਿੱਕੀ ਨਾਲ ਸਾਡੀ ਰਿਸ਼ਤੇਦਾਰੀ ਬਣ ਗਈ।
ਬਣ ਗਈ, ਹਾਂ। ਵਿੱਕੀ ਨਾਲ ਰਿਸ਼ਤੇਦਾਰੀ ਬਣ ਗਈ।
ਬਣ ਗਈ। ਫਿਰ ਤੂੰ ਮੈਨੂੰ ਇਹ ਦੱਸ ਵੀ ਕਿਸੇ ਨੂੰ ਪਤਾ ਲੱਗਦਾ ਸੀ ਵੀ ਅਸੀਂ ਕਿਤੇ ਗੱਲਾਂ ਬਾਤਾਂ ਕਰਦੇ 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 ਕਰਦੇ।
ਕੁਝ ਨਹੀਂ, ਹਾਂ, ਅੱਛਾ, ਅੱਜ ਇਹ ਮੈਸੇਜ ਪੜ੍ਹਿਆ ਮੈਂ ਇੱਕ, ਤੁਹਾਡੇ ਕੋਲ ਉੱਥੇ ਗਏ ਸੀ ਪ੍ਰੋਗਰਾਮ ਦੇ ਵਿੱਚ, ਤੁਹਾਡਾ ਕੋਈ ਰਿਲੇਟਿਵ ਆਇਆ ਵਾ ਸੀਗਾ, ਕਿਸੇ ਨੇ ਮੈਸੇਜ ਕਰਿਆ ਹੋਇਆ ਵੀ ਸੰਦੀਪ ਦੀ ਉਹਨਾਂ ਕਾ ਕਿਆ ਰਿਸ਼ਤੇਦਾਰੀ ਲੱਗਦੀ ਹੈ, ਉਹ ਤਾਂ ਸਾਡੀ ਚਾਚੀ ਹੈ, ਪਤਾ ਨਹੀਂ ਕਿ ਸਾਡੀ ਆਂਟੀ ਹੈ, ਕੁਛ ਐਕਣਾ ਮੈਸੇਜ ਆਇਆ ਹੋਇਆ। ਮੈਂ ਤਾਂ ਹੁਣ ਤੁਹਾਨੂੰ ਕੱਢ ਕੇ ਬਾਅਦ ਚ।
ਕੌਣ ਆਂਟੀ ਹੈ ਇਹ?
ਨਹੀਂ, ਕੋਈ ਤੁਹਾਡਾ ਰਿਲੇਟਿਵ ਆਇਆ ਵਾ ਸੀ ਉੱਥੇ, ਜਦੋਂ ਉੱਥੇ ਗਿੱਧਾ ਗੁੱਧਾ ਜਿਹਾ ਪਾਉਂਦੇ ਸੀ ਨਾ।
ਅੱਛਾ, ਅੱਛਾ।
ਉਹਦੇ ਵਿੱਚ ਦੇ ਉਹ ਮੈਂ ਪੰਜਾਬ ਦਾ ਦੇਖਦਾ
ਆ ਚੱਕ ਤਾਰ ਤੇ ਡੈਡੀ।
ਹੋਣਾ ਕੋਈ ਨਾ ਕੋਈ ਵਿੱਚ ਹੋਊਗਾ।
ਹੁੰਦਾ। ਹਾਂ, ਇੱਕ ਬਹੁਤ ਨੂੰ ਬਹੁਤ ਜਣੇ ਪਛਾਣਦੇ ਆ
ਹੁਣ ਜਿਹੜਾ ਨਾ ਸਾਡੇ ਮਤਲਬ ਜਾਣੀ ਆਪਣੇ ਬਾਬਾ, ਆਪਾਂ ਕਹਿੰਦੇ ਵੀ ਸਾਡੀ ਪੀੜ੍ਹੀ ਚੋਂ ਆ, ਸਾਡੇ ਕੁੱਲ ਚੋਂ ਨੇ, ਉਹ ਬਾਬੇ ਸਾਡੇ ਜਿਹੜੇ ਸੀ ਉਹ ਸਗੇ ਭਰਾ ਸੀ।
ਜੀ।
ਸਾਡੇ ਬਾਪੂ ਉਹਨਾਂ ਦੀ ਭੈਣ ਲੱਗਦੀ ਜਿਹੜੀ ਭਾਂਬਰੀ ਵਿਆਹੀ ਹੋਈ ਸੀ, ਇਹਨਾਂ ਦੇ ਘਰਾਂ ਦੇ ਨਾਲ ਲੱਗ ਗਏ ਉਹ
ਅੱਛਾ ਦੇਖ,
ਹਾਂ,
ਜਰਮਨ ਚ ਰਹਿੰਦੇ ਨੇ।
ਠੀਕ ਹੈ, ਦੇਖ ਲੈ।
ਹੁਣ ਇੱਥੇ ਮੈਂ ਉਹਨਾਂ ਨੂੰ ਬੁਲਾਇਆ, ਮੈਂ ਕਿਹਾ ਆਹ ਮੁੰਡਾ ਉਹਨਾਂ ਦਾ, ਕਹਿੰਦੀ ਅੱਛਾ। ਫਿਰ ਉਹ ਨਾਲ ਆਪਣੇ ਇੱਕ ਕੰਧ ਛੱਡ ਕੇ ਦੂਜਾ ਘਰ ਤੀਜਾ ਉਹਨਾਂ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਅਸੀਂ ਤਾਂ ਬਹੁਤ ਜਾਂਦੇ ਰਹੇ ਭਾਂਬਰੀ, ਨਿਕਲ ਜਾਂਦੇ ਭੂਆ ਕੋਲ ਆਪਣੇ ਕੋਲ।
ਮੈਂ ਮੰਨ ਗਿਆ, ਮੈਂ ਮੰਨ ਗਿਆ, ਮੈਂ ਮੰਨ ਗਿਆ,
ਹਾਂ,
ਸਭ ਤੋਂ ਨੇੜੇ ਹੀ ਆ ਖਮਾਣੋ ਦੇ ਵਿੱਚ ਪਿਆ ਭਾਂਬਰੀ ਦਾ ਹਨਾ।
ਮੰਨ ਗਿਆ, ਮੰਨ ਗਿਆ, ਸਹੀ ਗੱਲ। ਲਓ ਛਕੋ, ਛਕੋ, ਛਕੋ। ਹਾਂ ਲਓ
ਮੇਰਾ ਤਾਂ ਫੁੱਲ ਹੋਇਆ ਪਿਆ ਕੰਮ,
ਸਵੇਰ ਕਿਉਂ ਫੁੱਲ ਕਾਤੇ ਹੋ ਗਿਆ?
ਚਟਨੀ ਚੱਕ ਲਓ।
ਮੈਂ ਖਾ ਗਿਆ।
ਹਾਲ ਮੈਨੂੰ ਉਧਰ ਜੈਸਮੀਨ ਦਾ ਨਹੀਂ ਪਤਾ ਉਹਨੇ। ਅਸਲ ਵਿੱਚ ਤੁਹਾਨੂੰ ਦੱਸਾਂ ਜੀ, ਖੜ੍ਹ ਜਾਓ, ਖੜ੍ਹ ਜਾਓ, ਹਾਲੇ ਤਾਂ ਬਹਾਨਾ ਮੇਰੇ ਕੋਲ ਨਹੀਂ ਆਏ ਹੈਗੇ, ਇਹ ਆਏ ਜੈਸਮੀਨ ਕੋਲ ਹੈ, ਮੇਰੇ ਕੋਲ ਤਾਂ ਨਹੀਂ ਹਾਂ ਹਾਂ, ਹੁਣ ਕਿਆ ਪ੍ਰੂਫ ਹੈ ਮੈਂ ਤੁਹਾਡੇ ਘਰ ਬੈਠਾ?
ਉਹਨੂੰ ਤਾਂ ਨਹੀਂ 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 ਨਹੀਂ, ਪਹਿਲਾਂ ਤੇਰੇ ਕੋਲ ਆਏ ਆ ਫਿਰ ਜੈਸਮੀਨ ਕੋਲ। ਆਹ ਦੇਖ ਇੱਥੇ ਬੈਠਾ ਜੀ, ਦੇਖ ਲਓ ਹੁਣ।
ਆ ਦੇਖ ਲਓ, ਚੈੱਕ ਕਰ।
ਉਹ ਫੋਟੋ ਦਿਖਾ ਦੇ ਬਾਈ, ਬਾਈ ਦੇ ਘਰ ਬੈਠਾ ਸੀ ਪਹਿਲਾਂ।
ਉਹ
ਭੈਣ ਤੁਸੀਂ ਵੀ ਜਾਣਾ ਨਾਲ?
ਇਹ ਗੱਲ ਤਾਂ ਠੀਕ ਹੈ। ਹੈਂ?
ਨਹੀਂ, ਕੋਈ ਨਹੀਂ,
ਹੈਂ?
ਹਾਂ,
ਤੁਸੀਂ ਜਾਇਓ।
ਚੱਲ ਮੈਂ ਨਾ ਮੈਂ ਜਾਇਆ
ਨਹੀਂ ਭੈਣ ਵੀ ਜਾਊਗੀ ਨਾਲ ਹਨਾ।
ਪਿਛਲੀ ਵਾਰ ਅਸੀਂ ਘਰੇ
ਮੈਂ
ਅੱਛਾ, ਘਰ ਨਹੀਂ ਕੋਈ ਹੈਗਾ।
ਵੀ ਨਹੀਂ ਆਏ ਹੈਗੇ।
ਘਰਾਂ ਨਹੀਂ ਨਾ ਹੈਗਾ ਕੋਈ।
ਹਾਂ,
ਇੱਥੇ ਹੁਣ ਮੁੰਡਾ ਕੋਈ ਹੈ ਨਹੀਂ ਘਰ, ਕੋਈ ਵੀ ਨਹੀਂ ਹੈਗੇ, ਅਸੀਂ ਦੋਨੋਂ ਜਣੇ ਸੀਗੇ ਤੇ ਕੋਈ ਨਹੀਂ, ਨਹੀਂ ਨਹੀਂ, ਨੋ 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 ਬੇਟਾ,
ਵੀਰ ਜੀ ਵਾਧੂ ਆ ਵੀਰ ਜੀ।
ਪਾ ਲਓ, ਪਾ ਲਓ।
ਤੂੰ ਤਾਂ ਆਪ ਤਾਂ ਲੈਣਾ।
ਨਹੀਂ, ਮੈਂ ਆ ਲੈਣਾ।
ਅੱਛਾ ਗੁੱਡ, ਫਿਰ ਤੈਨੂੰ ਇਹਦੇ ਵਾਸਤੇ ਵੀ ਬੋਲੇ ਕਿ ਮੈਂ ਕੱਢ ਦੇ, ਇੱਥੇ ਰੱਖ ਦੇ ਬੇਟੇ ਮਾੜਾ ਜਿਹਾ, ਮੈਨੂੰ ਹੱਥ ਧੋਣੇ ਪੈਣੇ, ਮੈਂ ਪੈਰਾਂ ਨੂੰ ਹੱਥ ਲੱਗ ਗਏ ਸੀ ਮੇਰੇ।
ਹਾਂਜੀ। ਨਹੀਂ, ਮੈਂ ਕਰਕੇ ਚੱਕ ਲੈਣਾ।
ਤੇਰੀ ਦੁਕਾਨ ਵਾਲੇ ਵੀ ਦੇਖਣਗੇ ਬਲੌਗ, ਕੋਈ ਮੈਸੇਜ ਦੇ ਉਹਨਾਂ ਨੂੰ।
ਹਾਂ, ਸੋਚਦੀ ਹੈ ਕਿਹੜਾ ਮੈਸੇਜ ਦਵਾਂ।
ਆ ਤੁਸੀਂ ਵੀ ਬਣਾਉਂਦੇ ਉੱਥੇ ਜੋ ਸਮੋਸੇ ਆ ਦੇ ਲੈ ਖਾ ਕੇ ਕਿੰਨੇ ਸਵਾਦ ਨੇ, ਕਿੰਨੇ ਸਵਾਦ
ਹਾਂ,
ਸਮੋਸਾ, ਇਹ ਸਮੋਸਾ ਗਰਮ ਗਰਮ,
ਆ।
ਵੀਰ ਜੀ ਐਦਾਂ ਥੋੜਾ ਹੈ ਭਾਜੀ ਹੈਗਾ।
ਮੈਂ ਵੀ ਤੁਹਾਡੇ ਮੂਹਰੇ ਸੀਗਾ, ਤੁਹਾਡੇ ਮੈਂ 2 ਕਿਲੋਮੀਟਰ ਅੱਗੇ ਸੀਗਾ ਮੈਂ ਜਦ ਤੁਸੀਂ ਮੈਨੂੰ
ਹਾਂ,
ਇਹ ਇੰਡੀਆ ਦਾ ਸਵਾਦ ਹੈ ਨਾ,
ਹਾਂ, ਇੰਡੀਆ 'ਚ।
ਇਹ ਇੰਡੀਆ ਦਾ ਸਵਾਦ ਹੈ।
ਦੇਖ ਕੀ ਬੋਲ ਗਏ ਵੀਰ ਜੀ।
ਇੰਨਾ ਕੁ ਚੱਲਦਾ, ਇੰਨਾ ਕੁ ਚੱਲ ਜਾਂਦਾ ਵੀ ਠੀਕ ਨਾ ਇੱਥੇ।
ਮਾੜਾ ਮੋਟਾ ਹਾਂ ਚੱਲ ਕੋਈ ਲੈ ਲੈਣ ਬੇਟਾ, ਲੈ ਲੈਣਾ, ਕੋਈ ਰੱਖ ਲੈ।
ਸੌਸ ਲੈ ਲਓ।
ਮੈਂ ਤੁਹਾਡੇ 2-3 ਕਿਲੋਮੀਟਰ ਅੱਗੇ ਸੀਗਾ ਜਦ ਤੁਸੀਂ ਕਹੇ ਵੀ ਅਸੀਂ ਬੇਲੇ ਕੋਲ ਆ ਗਏ, ਮੈਂ ਉੱਥੇ ਤੇ ਕਾਲ ਕਰਤੀ ਸਮੋਸੇ ਵਾਲੇ ਨੂੰ।
ਹੂੰ ਹੂੰ
ਸਮਾਨ ਨੂੰ ਟਾਈਮ ਲੱਗ ਗਿਆ ਵੀ ਸਾਨੂੰ ਆਏ।
ਮੈਂ ਵੀ ਫਸਿਆ ਵਾ ਸੀਗਾ ਜੀ,
ਹਾਂ ਠੀਕ ਆ।
ਸੱਚੀ ਗੱਲ ਆ, ਮੈਂ ਫਸਿਆ ਹੋਇਆ ਸੀ। ਮਹਾਂ ਵੀ ਕਿੱਕਣਾ ਨਿਕਲਾਂ ਉਰੇ, ਵੀ ਭੈਣ ਰਾਹੀਂ ਘਰਾਂ ਆ ਗਏ ਹੋਣੇ ਆ ਬਈ ਯਾਰ, ਖਾਣ ਪੀਣ ਦਾ ਕਿਵੇਂ ਹੋਊਗਾ, ਸੁਖਵੀਰ ਵੀ ਇਕੱਲੀ ਹੈ। ਮੈਂ ਠੰਡੇ ਦੀ ਬੋਤਲ ਨੂੰ ਪਹਿਲੀ ਫੜਾ ਗਿਆ ਤਾ। ਮੈਂ ਕਿਹਾ ਭਾਈ ਜੇ ਮੈਂ ਅੱਗੇ ਪਿੱਛੇ ਉਲਝ ਗਿਆ।
ਉਹ ਤਾਂ ਠੀਕ ਆ। ਸਾਨੂੰ ਤਾਂ ਬੈਂਕ ਨੇ ਬਹੁਤ ਮੰਗਾ, ਬੈਂਕ ਨੇ ਖਮਾਣ ਪਾਇਆ ਮੇਰਾ ਕੱਲ੍ਹ ਪਰਸੋਂ ਦਾ।
ਅੱਛਾ ਜੀ,
ਉਹ ਜਿਹੜੀ ਖਮਾਣੋ ਮੰਡੀ ਦੀ ਬੈਂਕ ਕਿਹੜੀ ਆ ਉਹ, ਸਟੇਟ ਆਫ ਪਟਿਆਲਾ ਕਿਹੜੀ ਆ ਉਹ,
SBI।
SBI
SBI ਨਹੀਂ ਉੱਥੇ ਮੇਰਾ,
ਪਟਿਆਲਾ ਮਰਜ ਹੋ ਗਈ ਹੁਣ ਉਹਦੇ ਵਿੱਚ SBI ਚ। ਹਾਂ
ਚੇਂਜ ਹੋ ਗਈ
ਹਾਂ ਉੱਥੇ ਮੇਰਾ ਅਕਾਊਂਟ ਆ ਕਿ ਪੁਰਾਣਾ ਕਾਫੀ ਚਿਰ NRI account.
ਹੂੰ ਹੂੰ
ਉਹ ਮੈਂ 2-3 ਸਾਲ ਹੋ ਗਏ, 4 ਹੋ ਗਏ, ਮੁੜ ਕੇ ਦੇਖਿਆ ਦੁਖਿਆ ਨਹੀਂ।
ਹੋਰ ਮਿਲੇ ਡੰਡਾ?
ਠੀਕ ਹੈ, ਉੱਥੇ ਫੰਡ ਹੈਗੇ ਤੇ ਪਹਿਲਾਂ ਵਿੱਚ ਪਏ।
ਉਹ
ਹੋਰ ਲੈਣਾ?
ਨਾ ਬਸ।
ਹੈਗਾ ਥੋੜ੍ਹਾ ਜਿਹਾ ਰੱਖਿਆ ਸੀ ਉਹ 'ਚੋਂ।
ਹੂੰ ਹੂੰ ਹੂੰ
ਉਹ ਉਹਨਾਂ ਨੇ ਕਹਿੰਦੇ ਵੀ ਇਹਦਾ ਬਾਉਂਡ ਹੋ ਗਿਆ, ਪਤਾ ਨਹੀਂ ਬਲੌਕ ਹੋ ਗਿਆ, ਪਤਾ ਨਹੀਂ ਕੀ ਹੋ ਗਿਆ।
ਹੂੰ ਹੂੰ ਬੁਲਾਓ। ਹਾਂ ਹਾਂ ਜੀ, ਫਿਰ
ਦੁਬਾਰੇ ਕੱਲ੍ਹ ਪੇਪਰ, ਇਹਦੇ ਪੇਪਰ ਲੈ ਕੇ ਜਾ, ਹੁਣ ਇਹਦੇ ਨਾਲ ਜੁਆਇੰਟ
ਸੰਨੀ, ਥੋੜੀ ਚਾਹ ਪੀ ਲੈ, ਆ ਜਾ ਮਾਂ।
ਜ਼ਿਆਦਾ ਪੀਣਾ ਮੈਂ ਬੜਾ ਪਾਣੀ ਪੀਣਾ।
ਪਾਸਪੋਰਟਾਂ ਦੀਆਂ ਕਾਪੀਆਂ, ਫਲਾਣੀਆਂ ਕਾਪੀਆਂ।
ਹਾਂ
ਹੁਣ ਕਹਿੰਦੇ ਸਾਡਾ ਉਹ ਬੰਦ ਹੋ ਗਿਆ ਕੰਪਿਊਟਰ ਸਿਸਟਮ, ਕੱਲ੍ਹ ਨੂੰ ਕਰਾਂਗੇ।
ਸਰਵਰ ਡਾਊਨ ਹੋ ਗਿਆ ਹੁਣ।
ਮੈਂ ਕੱਲ੍ਹ ਨੂੰ ਕਰਦੀ ਹਾਂ। ਤੇ ਉਹਨੂੰ ਮੈਂ ਚੱਲ ਜਾਣਾ ਇੱਕ ਅੱਧਾ ਇੱਕ ਦੋ ਦਿਨ ਹੀ ਆ ਵੀ ਇਹ।
ਹੂੰ ਹੂੰ
ਫਿਰ ਮੈਂ ਪੁੱਛਿਆ ਮੇਰੇ ਮੁੰਡੇ ਨੂੰ, ਮੈਨੇਜਰ ਜਿਹੜਾ ਸੀ ਉਹਨੇ ਬੁਲਾ ਲਿਆ ਸਾਨੂੰ।
ਮੈਂ ਕਿਹਾ ਵੀ ਇਹਦਾ ਫਿਰ ਜੇ ਬਾਈ ਚਾਂਸ ਜਿਵੇਂ ਆਹ ਤੁਹਾਡਾ ਕੰਮ ਹੈ, ਮੈਂ ਉੱਧਰੋਂ ਪੈਸੇ ਇਹਦੇ 'ਚ ਪਾ ਦੂੰਗਾ, ਇੱਥੇ ਆ ਕੇ ਮੈਂ ਕਢਾਵਾਂ, ਤੁਸੀਂ ਕਹੋਗੇ ਸਾਡਾ ਅਮਾਉਂਟ ਹੋ ਗਿਆ ਹੈ।
ਨਹੀਂ ਨਹੀਂ, ਫਿਰ ਤੁਸੀਂ ਪਤਾ ਕੀ ਨਾ, ਤੁਸੀਂ ਉਹਦੀ ਨੈਟ ਬੈਂਕਿੰਗ ਚਾਲੂ ਕਰ ਲਓ ਨਾ।
ਅਸੀਂ ਚਲਾਇਆ ਸੀ ਨਾ, ਉਹ ਕਹਿੰਦਾ ਵੀ ਚੱਲਦਾ ਰੱਖਿਆ ਕਰੋ ਇਹਨੂੰ।
ਨੈਟ ਬੈਂਕਿੰਗ ਲੈ ਲਓ, ਉੱਥੇ ਤੇ ਆਪਣਾ ਗੁੜੀਆ ਖੋਲ ਲਿਆ ਮਾੜਾ ਜਿਹਾ, ਕਦੇ ਮਹੀਨੇ ਬਾਅਦ 200 ਕੱਢਤਾ, ਕਦੇ ਇੱਧਰ ਉੱਧਰ ਕਰਤਾ, ਟ੍ਰਾਂਸਫਰ ਕਰਤਾ ਕਿਤੇ, ਉਹ ਐਕਟਿਵ ਰਹਿੰਦਾ। 3 ਮਹੀਨੇ ਚ ਇਹਨੂੰ ਇੱਕ ਟ੍ਰਾਂਜੈਕਸ਼ਨ ਹੋਣੀ ਜ਼ਰੂਰੀ ਹੈ।
ਮੈਨੂੰ ਦੱਸਿਆ ਉਹਨੇ ਅੱਜ।
ਹਾਂ, ਉਹਦੇ ਨਾਲ ਬੈਨੀਫਿਟ ਵੀ ਕਾਫੀ ਜ਼ਿਆਦਾ ਹੁੰਦਾ। ਚਲੋ ਤੁਸੀਂ ਤਾਂ ਹੁਣ ਫੋਰਨ ਬੈਠੇ ਆ, ਜਿਵੇਂ ਕਿਸੇ ਵੀ ਬੈਂਕ ਦੇ ਵਿੱਚ ਕੋਈ ATM ਆਪਣੇ ਕੋਲ 3 ਮਹੀਨੇ ਦੇ ਵਿੱਚ ਜੇ ATM ਦੇ ਨਾਲ ਇੱਕ ਟ੍ਰਾਂਜੈਕਸ਼ਨ ਆਪਾਂ ਕਰ ਲਈਏ, ਕੱਲ੍ਹ ਨੂੰ ਮੇਰੇ ਕੋਲ ਕੋਈ ਉਹ ਗੱਲਬਾਤ ਹੋ ਜੇ ਕੋਈ, ਸਮਝ ਲਓ ਨਾ, ਤਾਂ ਉਹ ਫਿਰ ਇੰਸ਼ੋਰੈਂਸ ਹੋਈ ਹੁੰਦੀ ਨਾਲ। ਨਹੀਂ ਘਰ ATM ਪੇ ਸੜੇ ਜਾਂਦੇ ਆ, ATM ਹਾਂ, ਇਹ ਗੱਲਾਂ
ਉਹ ਕਹਿੰਦਾ ਜੀ ਅੱਜ ਮੁੰਡਾ ਉਹ ATM ਕਹਿੰਦਾ ਵੀ ਹੁਣੇ ਇਸ਼ੂ ਕਰ ਦੇਣਾ, ਕਹਿੰਦਾ ਅੱਜ ਜਾਂ ਸ਼ਾਮ ਤੱਕ ਕਹਿੰਦਾ ਹੋ ਜਾਣਾ ਕੰਮ। ਵੀ ਲੈ ਜਾਓ ਫਿਰ ਤੁਸੀਂ ਆਪਣਾ ਉੱਧਰੋਂ ਪਾ ਤੇ ਇੱਧਰ ਕਦੇ।
ਬਿਲਕੁਲ, ਬਿਲਕੁਲ, ਬਿਲਕੁਲ।
ਕੋਈ ਵੀ ਬੰਦਾ ਚਾਹੇ ਜਿਹਨੂੰ ATM ਦਾ ਹੋਵੇ, ਚਾਹੇ ਬਾਹਰੋਂ ਕੱਢ ਲਵੇ, 100 ਰੁਪਏ ਕੱਢ ਵਿੱਚ ਮਿੰਟ ਬਾਅਦ ਫਿਰ।
ਲਓ ਜੀ, ਮੇਰੇ ਕੋਲ ਬਹੁਤ ਤਕੜੇ ਤਕੜੇ ਵਾਅਦੇ ਤਾਂ ਇਹਨਾਂ ਨੇ ਕਰਤੇ ਹੁਣ ਵੀ ਆਉਂਗੇ ਤੁਹਾਡੇ ਕੋਲ ਪੱਕੇ, ਪਰ ਮੈਂ ਤੁਹਾਨੂੰ ਪਤਾ।
ਇਹ ਗੱਲ ਟੁੱਕਣ ਲੱਗਾ ਤੁਹਾਡੀ। ਆਹ ਸਾਹਮਣੇ ਬੈਠਾ ਜੀ, ਝੂਠ ਬੋਲਦਾ ਬਾਈ। ਹੁਣ ਆਏ ਬੈਠੇ ਆ ਤੁਹਾਡੇ ਸਾਹਮਣੇ, ਦੇਖੋ ਜੀ, ਘਰ ਬੈਠੇ ਆ।
ਹਾਂ।
ਆਹ ਇੱਕ ਜ਼ਰੂਰ ਆ, ਉਹ ਮੈਂ ਮਾਫੀ ਮੰਗ ਲਈ ਵੀ ਅਸੀਂ ਰਾਤ ਦਾ ਵਾਅਦਾ ਕੀਤਾ ਸੀ, ਰਾਤ ਰਹੇ ਨਹੀਂ।
ਚਲੋ ਗੱਲ ਦੇਖੋ, ਹੁਣ ਮੈਂ ਕਹਿ ਦੇਵਾਂ ਵੀ ਜਿਹੜੇ ਵਾਅਦੇ ਕਰੇ ਇਹਨਾਂ ਨੇ ਮੇਰੇ ਕੋਲ ਵੀ ਮੈਂ ਤੇਰੇ ਕੋਲ ਭਾਈ ਜ਼ਰੂਰ ਆਊਂਗਾ ਜਿੱਦਣ ਵਾਪਸੀ ਜਾਊਂਗਾ, ਬਹੁਤ ਟਾਈਮ ਕੱਢ ਕੇ, ਵੀ ਉਦੋਂ ਜਦੋਂ ਲਿਸਟ ਬਣਾਉਣੀ ਆ, ਲਿਸਟ ਵਿੱਚ ਮੈਂ ਲਿਖਣਾ ਵੀ ਨੇਤਰ ਦੇ ਲਈ 2 day and 2 night stay ਮੇਰੇ ਨਾਮ ਦੀ ਲਿਖ ਕੇ ਆਉਣਾ ਇਹਨਾਂ ਨੇ ਉੱਥੇ।
ਉੱਥੋਂ, ਉੱਥੋਂ, ਬਿਲਕੁਲ, ਬਿਲਕੁਲ।
ਹਨਾ? ਉੱਥੋਂ। ਬਿਲਕੁਲ ਸਹੀ ਹੈ ਨਾ? ਇਹੀ ਹੋਇਆ ਵਾਅਦਾ ਆਪਣਾ?
ਸਹੀ ਹੈ, ਸਹੀ ਹੋਇਆ।
ਫਿਰ ਹੁਣ ਇਹ ਰਿਕਾਰਡ ਵੀ ਹੋ ਗਿਆ।
ਹੋ ਗਿਆ, ਠੀਕ ਹੈ।
ਠੀਕ ਹੈ ਨਾ? ਹੁਣ ਤੁਹਾਨੂੰ ਮੈਨੂੰ ਐਡਰੈਸ ਦੱਸਿਓ ਉੱਥੇ ਦਾ ਦੁਬਾਰੇ ਫੇਰ ਆਪਣਾ ਉੱਥੇ ਵਾਲਾ।
ਬਰਮਿੰਘਮ।
ਬੋਲ, ਦੱਸ ਦੱਸ।
ਬਰਮਿੰਘਮ ਦਾ।
ਅਸੀਂ ਰਹਿੰਦੇ ਜੀ ਬਰਮਿੰਘਮ।
ਅੱਛਾ, ਬਰਮਿੰਘਮ।
ਹਾਂਜੀ।
ਠੀਕ ਹੈ।
ਉਹਦੇ ਲਾਗੇ ਹੀ ਪੈਂਦਾ ਬਰਮਿੰਘਮ ਤੋਂ ਕੁਝ 7-8 ਕਿਲੋਮੀਟਰ ਤੇ ਵੈਂਸਬਰੀ ਸਾਡਾ ਸ਼ਹਿਰ ਹੈ।
ਅੱਛਾ, ਵੈਂਸਬਰੀ ਹੈ ਨਾ?
ਵੈਂਸਬਰੀ ਸ਼ਹਿਰ ਹੈ ਸਾਡਾ, ਉਹੀ ਪਿੰਡ ਹੈ।
ਤੇ ਤੁਹਾਡਾ ਜੇ ਮੇਰੇ ਕਿਸੇ ਮਿੱਤਰ ਪਿਆਰੇ ਨੇ ਤੁਹਾਡੇ ਗੱਲ ਉੱਥੇ ਕੰਟੈਕਟ ਕਰਨਾ ਹੋਵੇ?
ਨੰਬਰ ਕੰਟੈਕਟ ਤੁਹਾਡੇ ਕੋਲ ਹੈਗਾ?
ਮੇਰੇ ਕੋਲ ਹੈਗਾ ਹੈ, ਤੁਸੀਂ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰ ਸਕਦੇ ਹੋ?
ਮੁਲਤਾਨ।
ਯਾਦ ਨਹੀਂ।
ਨੰਬਰ ਬੋਲ ਕੇ ਦੱਸ।
ਮੰਮੀ ਬੋਲੋ।
ਨਹੀਂ, ਨੰਬਰ ਮੇਰਾ ਨੰਬਰ ਉੱਥੋਂ ਦਾ।
ਆਪਣੇ ਮੁਖਾਰਬਿੰਦ ਤੋਂ।
ਆਹੋ।
ਹਾਂ, ਨਾ ਨਾ, ਜਿਹੜਾ ਤੁਹਾਡਾ ਆਪਣਾ ਪਰਸਨਲ ਨੰਬਰ ਹੈ, ਤੁਸੀਂ ਦੇ ਸਕਦੇ ਹੋ ਵੀ ਤੁਹਾਡੇ ਨਾਲ ਕੰਟੈਕਟ ਕਰਨਾ।
07366।
ਪੰਜਾਬੀ, ਪੰਜਾਬੀ।
ਹਾਂ, ਕੋਈ ਨਹੀਂ।
07366280208।
ਹਾਂ, ਇਹ ਨੰਬਰ ਹੈਗਾ ਜੀ।
ਇਹ ਹੈ ਜੀ ਮੇਰਾ ਨੰਬਰ।
ਇਹ ਇਹਨਾਂ ਦਾ ਭਾਜੀ ਦਾ ਨੰਬਰ ਹੈ।
ਜੀ ਆਇਆਂ ਨੂੰ।
ਬਿਲਕੁਲ ਜੀ।
ਦਰਵਾਜ਼ੇ ਖੁੱਲ੍ਹੇ।
ਬਿਲਕੁਲ।
ਬਸ ਇੰਨਾ ਕੁ ਧਿਆਨ ਹੋਵੇ ਮੈਂ ਕੰਮ ਤੇ ਨਾ ਹੋਵਾਂ।
ਇਹ ਸਾਰਿਆਂ ਨੂੰ ਪਤਾ, ਇਹ ਉੱਥੇ ਦੇ ਸਭ ਨੂੰ ਹੀ ਪਤਾ ਇਹ ਗੱਲ ਇਸ ਚੀਜ਼ ਦਾ।
ਮੇਰੀ ਸ਼ਿਫਟ ਹੁੰਦੀ ਹੈ ਇੱਕ ਵੀਕ ਰਾਤ, ਇੱਕ ਵੀਕ ਦਿਨ।
ਹਾਂ, ਠੀਕ ਹੈ।
ਲਗਾਤਾਰ।
ਮਤਲਬ ਠੀਕ ਹੈ, ਬਿਲਕੁਲ। ਇਹ ਤੁਹਾਡੀ ਗੱਲ 16 ਆਨੇ ਆ।
ਐਤਵਾਰ ਨੂੰ ਆਪਾਂ ਫ੍ਰੀ ਹੁੰਦੇ ਹਾਂ, ਐਤਵਾਰ ਨੂੰ ਮਿਲ ਸਕਦੇ ਹਾਂ।
ਹਾਂ, ਉਹ ਮਿਲ ਸਕਦੇ ਆ। ਉਹ ਵੀ ਪਤਾ ਕਿ ਮੈਨੂੰ ਇੰਨਾ ਪਤਾ, ਜਦੋਂ ਫੋਰਨ ਕੰਟਰੀ ਦੇ ਵਿੱਚ ਕੋਈ ਅਗਲਾ 2 ਦਿਨ ਪਹਿਲਾਂ ਟਾਈਮ ਦਿੰਦਾ ਵੀ ਭਾਜੀ ਆਪਾਂ ਉਧਰ ਨੂੰ ਇਕੱਠੇ ਹੋ ਜਾਈਏ ਨਾ।
ਮਿਲਦੇ ਇੱਕ ਦੂਜੇ ਨੂੰ।
ਹਾਂ, ਇਹ ਗੱਲ ਹੈਗੀ। ਤੇ ਜਿੰਨੇ ਉੱਥੇ ਬੈਠੇ ਆ, ਉਹਨਾਂ ਨੂੰ ਵੀ ਪਤਾ ਹਰੇਕ ਦਾ ਸ਼ਡਿਊਲ ਦਾ। ਬਿਲਕੁਲ, ਬਿਲਕੁਲ। ਹੁਣ ਮੈਂ ਥੋੜ੍ਹਾ ਇੱਥੇ ਤੇ ਤੁਹਾਨੂੰ ਟਾਈਮ ਲੈ ਲੈਣਾ ਵੀ ਮੈਂ ਆ ਕੇ ਤੁਹਾਨੂੰ ਮਿਲਣਾ ਇੱਥੇ ਨੂੰ।
ਸਹੀ ਗੱਲ ਹੈ। ਤੁਸੀਂ ਆਓ ਤਾਂ ਸਹੀ, ਅਸੀਂ ਤੁਹਾਡਾ welcome ਕਰਾਂਗੇ ਏਅਰਪੋਰਟ ਤੇ ਜਾ ਕੇ।
ਕਮਾਲ ਹੋ ਗਈ।
ਤੁਸੀਂ ਇੱਕ ਵਾਰੀ ਤੁਸੀਂ ਦੱਸਿਓ ਤਾਂ ਸਹੀ ਵੀ ਅਸੀਂ ਪਹੁੰਚ ਗਏ, ਤੁਹਾਡੇ ਮੂਹਰੇ ਖੜੇ ਹੋਵਾਂਗੇ ਅਸੀਂ।
welcome ਹੋਊਗਾ ਜੀ ਸਾਡਾ। ਤੁਸੀਂ ਇੱਥੇ ਹੋਣਾ ਵਾ, ਰਾਤ ਨੂੰ ਸੁਪਨੇ 'ਚ ਘੁੰਮ ਵੀ ਆਉਣਾ ਉੱਥੇ। ਮੇਰੇ ਸੁਪਨੇ ਵੱਡੇ ਵੱਡੇ ਆ, ਐਡੇ ਵੱਡੇ ਸੁਪਨੇ ਆ ਉਹਦੇ।
ਤੁਸੀਂ ਤਾਂ ਤੇਲ ਸਰ੍ਹੋਂ ਦਾ ਚੋਓਗੇ, ਅਸੀਂ ਤਾਂ ਉੱਥੇ ਤੇਲ ਓਲੀਵ ਆਇਲ, ਓਲੀਵ ਦਾ ਤੇਲ ਚੋਵਾਂਗੇ।
ਅੱਛਾ, ਉਹ ਫੇਰ ਠੀਕ ਹੈ, ਠੀਕ ਹੈ, ਠੀਕ ਹੈ।
ਹੈਂ?
ਬਿਲਕੁਲ ਜੀ, ਬਿਲਕੁਲ, ਬਹੁਤ
ਸਾਨੂੰ ਤਾਂ ਚਾਅ ਚੜ੍ਹ ਜੂਗਾ ਜੇ ਤੁਹਾਨੂੰ ਪਤਾ ਲੱਗੇ ਬਾਈ ਨੇਤਰ ਸਿੰਘ ਆ ਰਹੇ ਇੱਥੇ।
ਨਹੀਂ, ਮੈਨੂੰ ਚਾਅ ਨਹੀਂ ਚੜ੍ਹਿਆ ਤੁਹਾਡਾ, ਮੈਂ ਵੀ ਤਾਂ ਚਾਅ ਕਰੀ ਬੈਠਾ ਤੁਹਾਡਾ, ਇਹੋ ਜਿਹੀ ਗੱਲ ਨਹੀਂ ਹੈਗੀ। ਹਾਂ, ਇਹ ਕੋਈ ਨਹੀਂ। ਤੇ ਬਾਕੀ ਉਹ ਪ੍ਰੀਤ ਭਾਜੀ ਵਾਸਤੇ ਉਹ ਲੈ ਜਿਓ ਜ਼ਰੂਰ ਬਰਫੀ।
ਹਾਂਜੀ, ਹਾਂਜੀ, ਲੈ ਜਾਣੀ ਅਸੀਂ।
ਹਾਂ, ਗੌਰ ਕਰਨਾ। ਮੈਂ ਆਪਣਾ ਮੈਸੇਜ ਦੇਖ ਲਓ, ਤੁਹਾਡੇ ਸਾਹਮਣੇ ਪ੍ਰੀਤ ਭਾਜੀ ਲਾਤਾ।
ਉਹ ਤਾਂ ਪਹਿਲੇ ਹੀ ਲੈ ਕੇ ਜਾਣੀ ਸੀ।
ਹੁਣ ਇਹ ਵਾਅਦੇ ਦੇ ਪੱਕੇ ਆ ਕਿ ਨਹੀਂ ਹੈ ਵਾਅਦੇ? ਪਹਿਲਾਂ ਗਾਣਾ ਜਿਹਾ ਆਉਂਦਾ ਤਾ ਮੈਨੂੰ ਇੱਕ ਵਾਅਦੇ, ਪਤਾ ਨਹੀਂ ਕਿਆ ਤਾਂ, ਮੈਨੂੰ ਭੁੱਲ ਗਿਆ ਗਾਣੇ ਜੀ। ਹਾਂ, ਹੈ ਇਹ ਗਾਣੇ।
ਪਹਿਲਾਂ ਹੁਣ ਅਗਲੀ ਵੀਡੀਓ ਸੋਚ ਲਿਓ, ਫਿਰ ਗਾ ਦਿਓ ਵਿੱਚ।
ਵਾਅਦੇ ਵੀ ਤੂੰ ਵਾਅਦੇ ਦੀ ਪੱਕੀ ਨਹੀਂ, ਐਕਣਾ ਜਿਹਾ ਹੈਗਾ ਇਹ ਗਾਣਾ।
ਹਾਂ, ਹੈਗਾ, ਹੈਗਾ।
ਚਲੋ ਜੀ।
ਝੂਠੀ ਹੈ ਤੇਰਾ ਮੈਸੇਜ।
ਹਾਂ, ਝੂਠੀ ਹੈ ਜੀ, ਝੂਠੀ ਹੈ ਜੀ, ਐਕਣਾ ਜਿਹਾ ਪਤਾ ਸੱਚੀ ਨਹੀਂ ਹੈ ਨਾ।
ਸੱਚੀ ਨਹੀਂ।
ਐਕਣਾ ਜਿਹਾ ਗਾਣਾ ਤਾਂ ਵੈਸੇ, ਕਿਉਂਕਿ ਮੇਰੇ ਕੋਲ ਵਰਤ ਕੀ ਗੱਲ ਹੋ ਜਾਂਦੀ, ਮੇਰੇ ਕੋਲ ਵਰਤ ਕੀ ਗੱਲ, ਥੋੜਾ ਜਿਹਾ ਫੀਲਿੰਗ ਤਾਂ ਆਉਂਦੀ ਹੈ ਅੰਦਰ ਦੇ ਗਾਣੇ ਦੀ।
ਹੈ।
ਚਲੋ ਯਾਰ, ਸੌਰੀ ਮੰਗ ਲਈ, ਕੋਈ ਗੱਲ ਨਹੀਂ। ਤੇ ਪਰਮਾਤਮਾ ਮੇਰੇ ਭਰਾ ਨੂੰ, ਸਾਡੀ ਭੈਣ ਨੂੰ, ਗੁੜੀਆ ਨੂੰ, ਸਾਰੇ ਪਰਿਵਾਰ ਨੂੰ ਤੰਦਰੁਸਤ ਰੱਖੇ, ਇਹ ਮੇਰੀ ਦਿਲੋਂ ਅਰਦਾਸ ਹੈ ਇਹਨਾਂ ਦੇ ਲਈ। ਹਮੇਸ਼ਾ ਖੁਸ਼ ਰਹਿਣ, ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰੇ ਇਹ, ਤੇ ਛੇਤੀ ਦੇ ਕੇ ਫੇਰ ਇੰਡੀਆ ਆਵੇ, ਸਾਨੂੰ ਮਿਲਣ ਆਵੇ, ਬੜੀ ਖੁਸ਼ੀ ਹੋਊਗੀ ਇਹਨਾਂ ਨੂੰ। ਔਰ ਮਿਲਣ ਦੀ ਲਾਲਚ ਸਾਨੂੰ ਕਿਸੇ ਪ੍ਰਕਾਰ ਦਾ ਨਹੀਂ ਹੈਗਾ। ਵਾਹਿਗੁਰੂ ਸੱਚਾ ਪਾਤਸ਼ਾਹ ਐਕਣਾ ਹੀ ਪਿਆਰ ਹੈ ਸਾਡੇ ਨਾਲ ਇਹਨਾਂ ਦਾ ਬਣਿਆ ਰਹੇ, ਸਾਰੇ ਸਬਸਕ੍ਰਾਈਬਰਾਂ ਦਾ ਐਕਣਾ ਹੀ ਪਿਆਰ ਬਣਿਆ ਰਹੇ, ਇਹੀ ਦੁਆ ਹੁੰਦੀ ਹੈ ਸਾਡੀ। ਸਵੇਰ ਤੋਂ ਲੈ ਕੇ ਅਸੀਂ ਸ਼ਾਮ ਤੱਕ ਆਪਣੇ ਸਬਸਕ੍ਰਾਈਬਰਾਂ ਵਾਸਤੇ, ਤੁਹਾਨੂੰ ਪਤਾ ਜਦੋਂ ਵੀ ਬਲੌਗ ਸ਼ੁਰੂ ਹੁੰਦਾ, ਅਸੀਂ ਉਹਨਾਂ ਲਈ ਅਰਦਾਸਾਂ ਬੇਨਤੀਆਂ ਹੀ ਕਰਦੇ, ਚਾਹੇ ਸਾਡੇ ਬਾਰੇ ਕੋਈ ਮਾੜਾ ਸੋਚਦਾ, ਚਾਹੇ ਚੰਗਾ ਸੋਚਦਾ, ਉਹ ਉਹਨਾਂ ਦੀ ਸੋਚ ਉਹਨਾਂ ਨੂੰ ਮੁਬਾਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਹੁਣ ਅਗਲਾ ਬਲੌਗ ਕਿਹੜਾ ਆਊਗਾ, ਜੈਸਮੀਨ ਕੋਲ ਚੱਲੇ ਆ ਜੀ ਮਿਲਣ ਵਾਸਤੇ ਸਪੈਸ਼ਲ। ਇਹ ਜੈਸਮੀਨ ਕੋਲ ਨੂੰ ਆਏ ਸੀਗੇ, ਇਹ ਤਾਂ ਮੈਂ ਥੋੜ੍ਹੀ ਜਿਹੀ ਖਿੱਚ ਪਾ ਲਈ ਚੁੰਬਕ ਬਣ ਕੇ ਵੀ ਪਹਿਲਾਂ ਜੇ ਤੁਸੀਂ ਇੱਧਰ ਆਉਂਗਾ ਤਾਂ ਤੁਹਾਨੂੰ ਗਾਹਾਂ ਦਾ ਐਡਰੈਸ ਦੇਣਾ, ਨਹੀਂ ਤੁਹਾਨੂੰ ਐਡਰੈਸ ਹੀ ਨਹੀਂ ਦੇਣਾ ਗਾਹਾਂ। Bye bye.